ਨਿਜੀ ਪੰਜਾਬ ਵੱਲੋਂ ਜਿੱਥੇ ਕੀ ਯੁੱਧ ਨਸ਼ਾ ਅਰੁਰਦ ਮੁਹਿੰਮ ਸ਼ੁਰੂ ਕੀਤੀ ਗਈ ਹੈ ਇਸੇ ਤਰ੍ਹਾਂ ਤਹਿਤ ਇੱਕ ਗੈਂਗਸਟਰਾਂ ਅਤੇ ਮਾੜੇ ਅਨਸਰਾਂ ਖਿਲਾਫ ਲਗਾਤਾਰ ਮੁਹਿੰਮ ਜਾਰੀ ਹੈ ਔਰ ਜਿਹੜੇ ਕੀ ਲਗਾਤਾਰ ਐਨਕਾਊਂਟਰ ਹੋਣ ਦੇ ਮਾਮਲੇ ਸਾਹਮਣੇ ਆ ਰਹੇ ਨੇ ਇਸੇ ਤਰ੍ਹਾਂ ਦਾ ਇੱਕ ਹੋਰ ਮਾਮਲਾ ਪੱਟੀ ਦੇ ਨਜ਼ਦੀਕ ਸਾਹਮਣੇ ਵੇਖਣ ਨੂੰ ਮਿਲਿਆ ਹੈ ਇਸ ਦੌਰਾਨ ਮੌਕੇ ਤੇ ਜਿਹੜੇ ਮੌਜੂਦ ਡੀਐਸਪੀ ਲਵਕੇਸ਼ ਜੀ ਆ ਉਹਨਾਂ ਨਾਲ ਗੱਲ ਕਰਾਂਗੇ ਕਿ ਜਿਹੜਾ ਐਨਕਾਊਂਟਰ ਹੋਇਆ ਉਹ ਕਿਸ ਤਰ੍ਹਾਂ ਹੋਇਆ ਔਰ ਇਸ ਵਿੱਚ ਕਿਹੜਾ ਮਲਜ਼ਮ ਲੜਿੰਦਾ ਸੀ ਕਿੰਨੇ ਸਮੇਂ ਤੋਂ ਲੜਿੰਦਾ ਸੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਪਿਛਲੇ ਦਿਨਾਂ ਐਡਵੋਕੇਟ ਦੇ ਘਰ ਦੇ ਬਾਅਦ ਜਿਹੜੀ ਗੋਲੀਆਂ ਚਲੀਆਂ ਅਤੇ 2-3 ਦਿਨ ਪਹਿਲੇ ਜਿਹੜੀ ਸੇਨ ਕਬੀਰ ਸਕੂਲ ਦੇ ਬਾਹਰ ਫਾਇਰਿੰਗ ਹੋਈ ਹੈ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹਨਾਂ ਵਿੱਚ ਜਿਹੜਾ ਦੋਸ਼ੀ ਹੈਗਾ ਉਹ ਸਰਾਲਾ ਮੰਡਾ ਤੋਂ ਪੱਟੀ ਦੀ ਤਰਫ ਆ ਰਿਹਾ ਹੈ ਇਸ ਇਸ ਇਨਫੋਰਮੇਸ਼ਨ ਦੇ ਆਧਾਰ ਤੇ ਆਪਾਂ ਇੱਥੋਂ ਦਾ ਨਾਕਾ ਜਦੋਂ ਅਲਰਟ ਕੀਤਾ ਤੇ ਇਸਨੇ ਨਾਕਾ ਦੇਖਦੇ ਹੀ ਤਾਬਰਤੋਰ ਫਾਇਰਿੰਗ ਕਰਨੀ ਸ਼ੁਰੂ ਕਰਤੀ ਪੁਲਿਸ ਪਾਰਟੀ ਨੇ ਸੈਲਫ ਡਿਫੈਂਸ ਵਿੱਚ ਪੰਜਾਬ ਪੁਲਿਸ ਨੇ ਵੀ ਗੋਲੀਆਂ ਚਲਾਈਆਂ ਜਿਨ੍ਹਾਂ ਵਿੱਚੋਂ ਇੱਕ ਗੋਲੀ ਇਸ ਦੀ ਲਾਤੇ ਲੱਗੀ ਹੈ ਤੇ ਇਹ ਦੇ ਇੰਜਰਡ ਹੋ ਜਾਣ ਤੋਂ ਬਾਅਦ ਆਪਾਂ ਇਹਨੂੰ ਸਿਵਲ ਹਸਪਤਾਲ ਪੱਟੀ ਕੇਚ ਦਿੱਤਾ ਇਦੇ ਕੋਲੋ ਇਹੀ ਪਛਾਣ ਹੋਈ ਹੈ ਹਰਿੰਦਰ ਨਾਦਾ ਇਹ ਵਿਅਕਤੀ ਹੈਗਾ ਤੇ ਇਹਦੇ ਕੋਲ ਇੱਕ ਪਿਸਤਲ ਬਰਾਮਦ ਹੋਇਆ। ਸਰ ਕਿਹਦੇ ਕਹਿਣੇ ਦੇ ਉੱਤੇ ਕੀ ਕੰਮ ਕਰਦਾ ਸੀ ਫਰੋਤੀਆਂ ਦਾ ਸਿਲਸਿਲਾ ਕਰਨ ਚਲਾ ਰਿਹਾ ਸੀ ਆ ਔਰ ਕਿੰਨੇ ਸਮੇਂ ਤੋਂ ਇਹ ਇਸ ਕੰਮ ਵਿੱਚ ਲੱਗਾ ਹੋਇਆ ਸੀਗਾ। ਦੇਖੋ ਇਹ ਪ੍ਰਭ ਦਾਸੋਵਾਲ ਗੈਂਗਸਟਰ ਇਹ ਉਸਦੇ ਗੈਂਗ ਲਈ ਕੰਮ ਕਰਦਾ ਸੀ। ਤੇ ਵਾਰਦਾਤਾਂ ਜਿੱਦਾਂ ਕਿ ਤੁਹਾਨੂੰ ਪਤਾ ਹੈ ਪਿਛਲੇ 1-2 ਮਹੀਨੇ ਚ ਹੋਈਆਂ ਇਹ ਉਹਨਾਂ ਵਿੱਚ ਸਾਨੂੰ ਵਾਂਟਿਡ ਸੀ। ਤੇ ਪ੍ਰਭ ਦਾਸੋਵਾਲ ਜੋ ਕਿ ਐਕਸਟਰਸ਼ਨ ਜਾਂ ਫਰੋਤੀਆਂ ਲਈ ਕਾਲਸ ਕਰਦਾ ਹੈ। ਜਦੋਂ ਇਹ ਥ੍ਰੈਟ ਕਾਲ ਆਂਦੀ ਹੈ ਉਸ ਤੋਂ ਬਾਅਦ ਇਨਾਂ ਦੇ ਜਿਹੜੇ ਗੈਂਗ ਮੈਂਬਰ ਹੁੰਦੇ ਆ ਇਹ ਘਰਾਂ ਦੇ ਬਾਹਰ ਜਾਂ ਕਿਤੇ ਫਾਇਰਿੰਗ ਕਰਕੇ ਜਾਂਦੇ ਆ ਤਾਂ ਕਿ ਪਬਲਿਕ ਦੇ ਮਨ ਵਿੱਚ ਡਰ ਬੈਠ ਜਾਵੇ ਇਹ ਇਹ ਇਹਨਾਂ ਦਾ ਪਲਾਨ ਸੀ ਜਿਹੜਾ ਸਰ ਪਿਸਟਲ ਬਰਾਮਦ ਹੋਇਆ ਇੱਕ ਤੋਂ ਮੇਡ ਇਨ ਇੰਡੀਆ ਜਾਂ ਫੋਰਾਂਦਾਬਾ ਜਾਂ ਔਰ ਇਸ ਕੋ ਕੀ ਹੋਰ ਕੀ ਬਰਾਮਦ ਕਿਸਰੇ ਆ ਰਿਹਾ ਸੀ ਜਰੂਰ ਇਹਨੂੰ ਬਰਾਮਦ ਕੀਤਾ ਔਰ ਫਾਇਰਿੰਗ ਕਿੰਨੀ ਹੋਈ ਦੇ ਵਿੱਚ ਫਾਇਰਿੰਗ ਹ ਜੇ ਆਪਾਂ ਵੈਰੀਫਾਈ ਕਰ ਰਹੇ ਆ 3-4 ਗੋਲੀਆਂ ਚਲੋ ਆਪਾਂ ਅੰਦਾਜ਼ਾ ਕਹਿ ਸਕਦੇ ਆ ਕਿ ਕਿੰਨੇ ਕੁ ਚਲੀਆਂ ਹੋਣਗੀਆਂ ਬਾਕੀ ਆਪਾਂ ਚੈੱਕ ਕਰ ਰਿਹਾ ਤੇ ਇਹਦੇ ਕੋਲ ਪਿਸਤਲ ਜਿਹੜਾ ਬਰਾਮਦ ਆਇਆ ਹੈ ਉਹ ਇੰਡੀਅਨ ਮੀਡੀਆ ਕੋਈ ਪੁਲਿਸ ਪਾਰਟੀ ਦੇ ਕੋਈ ਫਾਇਰਿੰਗ ਦੌਰਾਨ ਕੋਈ ਇੰਜਰੀ ਕੋਈ ਐਵੇਂ ਦਾ ਕੋਈ ਮੈਟਰ ਸਾਹਮਣੇ ਆਇਆ ਹੋਵੇ ਨਹੀਂ ਪੁਲਿਸ ਪਾਰਟੀ ਦੇ ਕੋਈ ਇੰਜਰੀ ਨਹੀਂ ਹੁਣ ਅੱਗੇ ਸਰ ਕੀ ਕਾਰਵਾਈ ਗੈਮਲ ਵਿੱਚ ਲੰਦੀ ਜਾਵੇਗੀ ਮੌਕੇ ਤੇ ਅੱਗੇ ਆਪਾਂ ਚੈੱਕ ਕਰਾਂਗੇ ਕਿ ਇਹ ਤਿੰਨ ਵਾਰਦਾਤਾਂ ਦੇ ਇਲਾਵਾ ਹੋ ਸਕਦਾ ਇਹਨੇ ਹੋਰ ਵੀ ਵਾਰਦਾਤਾਂ ਕਿੱਤੀਆਂ ਹੋਣ ਤੇ ਜਿਸ ਜਿਸ ਵਾਰਦਾਤਾਂ ਨਾਲੇ ਨੂੰ ਆਪਾਂ ਲਿੰਕ ਕਰ ਪਾਵਾਂਗੇ ਉਹਦੇ ਵਿੱਚ ਆਪਾਂ ਇਹਨੂੰ ਸਜ਼ਾ ਦਿਲਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਇਸਨ ਡੀਐਸਪੀ ਲੁਕੇਸ਼ ਜੀ ਜਿਹਨੇ ਦੱਸਿਆ ਕਿ ਜਿਹੜਾ ਮੁਲਜ਼ਮ ਹੈ ਉਹ ਗੈਂਗਸਟਰ ਜਿਹੜਾ ਵਿਦੇਸ਼ ਵਿੱਚ ਬੈਠਾ ਹੈ ਪ੍ਰਭ ਦਾਸੂਵਾਲ ਉਹਦੇ ਕਹਿਣੇ ਉਪਰ ਇਹ ਫਰੋਕੀਆਂ ਮੰਗਨ ਦਾ ਲਗਾਤਾਰ سلسلہ ਚੱਲ ਰਿਹਾ ਸੀ ਔਰ ਇਸ ਦੌਰਾਨ ਜਿਹੜੀ ਪੁਲਿਸ ਆ ਉਸ ਨੂੰ ਕਾਰਵਾਈ ਕਰਦਿਆਂ ਉਸ ਨੂੰ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ ਜਿਸ ਦੌਰਾਨ ਜਿਹੜਾ ਇਹ ਮੁਲਜ਼ਮ ਹੈ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਇਹਦੇ ਗੋਲੀ ਲੱਗਨ ਨਾਲ ਜ਼ਖਮੀ ਹੋ ਗਿਆ ਸੀ ਜਿਸ ਨੂੰ ਮੌਕੇ ਤੇ ਹਸਪਤਾਲ ਵਿਖੇ ਇਲਾਜ ਲਈ ਭੇਜ ਦਿੱਤਾ ਗਿਆ ਹੁਣ ਦੇਖਣਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਕਿਹੜੇ ਨਵੇਂ ਖਲਾਸੇ ਸਾਹਮਣੇ ਹੁੰਦੇ ਹਨ ਰਮਨ ਚਾਵਲਾ ਜਗਮਨੀ ਟੀਵੀ ਸਟਾਰ ਅੰਤਰ ਬੀਜੀਪੀ ਪੰਜਾਬ ਵੱਲੋਂ ਜਿੱਥੇ ਕੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ ਹੈ اسی ਤਰ੍ਹਾਂ ਤਹਿਤ ਇੱਕ ਗੈਂਗਸਟਰਾਂ ਅਤੇ ਮਾੜੇ ਅਨਸਰਾਂ ਖਿਲਾਫ ਲਗਾਤਾਰ ਮੁਹਿੰਮ ਜਾਰੀ ਹੈ ਔਰ ਜਿਹੜੇ ਕੀ ਲਗਾਤਾਰ ਐਨਕਾਊਂਟਰ ਹੋਣ ਦੇ ਮਾਮਲੇ ਸਾਹਮਣੇ ਆ ਰਹੇ ਨੇ اسی ਤਰ੍ਹਾਂ ਦਾ ਇੱਕ ਹੋਰ ਮਾਮਲਾ ਪੱਟੀ ਦੇ ਨਜ਼ਦੀਕ ਸਾਹਮਣੇ ਵੇਖਣ ਨੂੰ ਮਿਲਿਆ ਹੈ ਇਸ ਦੌਰਾਨ ਮੌਕੇ ਤੇ ਜਿਹੜੇ ਮੌਜੂਦ ਡੀਐਸਪੀ ਲਵਕੇਸ਼ ਜੀ ਆ ਉਹਨਾਂ ਨਾਲ ਗੱਲ ਕਰਾਂਗੇ ਕਿ ਜਿਹੜਾ ਐਨਕਾਊਂਟਰ ਹੋਇਆ ਉਹ ਕਿਸ ਤਰ੍ਹਾਂ ਹੋਇਆ ਔਰ ਇਸ ਵਿੱਚ ਕਿਹੜਾ ਮੁੱਲਜ਼ਮ ਲੜਿੰਦਾ ਸੀ ਕਿੰਨੇ ਸਮੇਂ ਤੋਂ ਲੜਿੰਦਾ ਸੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਪਿਛਲੇ ਦਿਨ ਐਡਵੋਕੇਟ ਦੇ ਘਰ ਦੇ ਬਾਅਦ ਜਿਹੜੀ ਗੋਲੀਆਂ ਚਲੀਆਂ ਅਤੇ 2-3 ਦਿਨ ਪਹਿਲੇ ਜਿਹੜੀ ਸੇਨ ਕਬੀਰ ਸਕੂਲ ਦੇ ਬਾਹਰ ਫਾਇਰਿੰਗ ਹੋਈ ਹੈ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹਨਾਂ ਵਿੱਚ ਜਿਹੜਾ ਦੋਸ਼ੀ ਹੈਗਾ ਉਹ ਸਰਾਲਾ ਮੰਡਾ ਤੋਂ ਪੱਟੀ ਦੀ ਤਰਫ ਆ ਰਿਹਾ ਹੈ ਇਸ ਇਸ ਇਨਫੋਰਮੇਸ਼ਨ ਦੇ ਆਧਾਰ ਤੇ ਆਪਾਂ ਇੱਥੋਂ ਦਾ ਨਾਕਾ ਜਦੋਂ ਅਲਰਟ ਕੀਤਾ ਤੇ ਇਸੇ ਨਾਕਾ ਦੇਖਦੇ ਹੀ ਤਾਬਰਤੋਰ ਫਾਇਰਿੰਗ ਕਰਨੀ ਸ਼ੁਰੂ ਕਰਤੀ ਪੁਲਿਸ ਪਾਰਟੀ ਨੇ ਸੈਲਫ ਡਿਫੈਂਸ ਵਿੱਚ ਪੰਜਾਬ ਪੁਲਿਸ ਨੇ ਵੀ ਗੋਲੀਆਂ ਚਲਾਈਆਂ ਜਿਨ੍ਹਾਂ ਵਿੱਚੋਂ ਇੱਕ ਗੋਲੀ ਇਸ ਦੀ ਲਾਤੇ ਲੱਗੀ ਹੈ ਤੇ ਇਹਦੇ ਇੰਜਰਡ ਹੋ ਜਾਣ ਤੋਂ ਬਾਅਦ ਆਪਾਂ ਇਹਨੂੰ ਸਿਵਲ ਹਸਪਤਾਲ ਪੱਟੀ ਭੇਜ ਦਿੱਤਾ ਇਦੇ ਕੋਲੋ ਇਦੀ ਪਛਾਣ ਹੋਈ ਹੈ ਹਰਿੰਦਰ ਨਾਦਾ ਇਹ ਵਿਅਕਤੀ ਹੈਗਾ ਤੇ ਇਹਦੇ ਕੋਲ ਇੱਕ ਪਿਸਤਲ ਬਰਾਮਦ ਹੋਇਆ ਸਰ ਕਿਹਦੇ ਕਹਿਣੇ ਦੇ ਉੱਤੇ ਕੀ ਕੰਮ ਕਰਦਾ ਸੀ ਫਰੋਤੀਆਂ ਦਾ ਸਿਲਸਲਾ ਕਰਨ ਚਲਾ ਰਿਹਾ ਸੀ ਆ ਔਰ ਕਿੰਨੇ ਸਮੇਂ ਤੋਂ ਇਹ ਇਸ ਕੰਮ ਵਿੱਚ ਲੱਗਾ ਹੋਇਆ ਸੀ ਦੇਖੋ ਇਹ ਪ੍ਰਭ ਦਾਸੋਵਾਲ ਗੈਂਗਸਟਰ ਇਹ ਉਸਦੇ ਗੈਂਗ ਲਈ ਕੰਮ ਕਰਦਾ ਸੀ ਤੇ ਵਾਰਦਾਤਾ ਜਿੱਦਾਂ ਕਿ ਤੁਹਾਨੂੰ ਪਤਾ ਹੈ ਪਿਛਲੇ 1-2 ਮਹੀਨੇ ਚ ਹੋਈਆਂ ਇਹ ਉਹਨਾਂ ਵਿੱਚ ਸਾਨੂੰ ਵਾਂਟਡ ਸੀ ਤੇ ਪ੍ਰਭ ਦਾਸੋਵਾਲ ਜੋ ਕਿ ਐਕਸਟਰਸ਼ਨ ਜਾਂ ਫਰੋਤੀਆਂ ਵਾਲੀ ਕਾਲਸ ਕਰਦਾ ਹੈ ਜਦੋਂ ਇਹ ਥ੍ਰੈਟ ਕਾਲ ਆਂਦੀ ਹੈ ਉਸ ਤੋਂ ਬਾਅਦ ਇਨਾਂ ਦੇ ਜਿਹੜੇ ਗੈਂਗ ਮੈਂਬਰ ਹੁੰਦੇ ਆ ਇਹ ਘਰਾਂ ਦੇ ਬਾਹਰ ਜਾਂ ਕਿਤੇ ਫਾਇਰਿੰਗ ਕਰਕੇ ਜਾਂਦੇ ਆ ਤਾਂ ਕਿ ਪਬਲਿਕ ਦੇ ਮਨ ਵਿੱਚ ਡਰ ਬੈਠ ਜਾਵੇ ਇਹ ਇਹਨਾਂ ਦਾ ਪਲਾਨ ਸੀ ਜਿਹੜਾ ਸਰ ਪਿਸਟਲ ਬਰਾਮਦ ਹੋਇਆ ਇੱਕ ਤੋਂ ਮੇਡ ਇਨ ਇੰਡੀਆ ਜਾਂ ਫੋਰੰਦਾਬਾ ਜਾਂ ਔਰ ਇਸਕੋ ਕੀ ਹੋਰ ਕੀ ਬਰਾਮਦ ਕਿਸ ਤਰ੍ਹਾਂ ਆ ਰਿਹਾ ਸੀ ਜਰੂਰ ਇਹਨੂੰ ਬਰਾਮਦ ਕੀਤਾ ਔਰ ਫਾਇਰਿੰਗ ਕਿੰਨੀ ਹੋਈ ਦੇ ਵਿੱਚ ਫਾਇਰਿੰਗ ਹ ਜੇ ਆਪਾਂ ਵੈਰੀਫਾਈ ਕਰ ਰਹੇ ਆ ਤਿੰਨ ਚਾਰ ਗੋਲੀਆਂ ਚਲੋ ਆਪਾਂ ਅੰਦਾਜ਼ਾ ਕਹਿ ਸਕਦੇ ਆ ਕਿੰਨੇ ਕ ਚਲੀਆਂ ਹੋਣਗੀਆਂ ਬਾਕੀ ਆਪਾਂ ਚੈੱਕ ਕਰ ਰਿਹਾ ਤੇ ਇਹਦੇ ਕੋਲ ਪਿਸਤਲ ਜਿਹੜਾ ਬਰਾਮਦ ਆਇਆ ਹੋਵੇ ਇੰਡੀਅਨ মিডিਆ ਕੋਈ ਪੁਲਿਸ ਪਾਰਟੀ ਦੇ ਕੋਈ ਫਾਇਰਿੰਗ ਦੌਰਾਨ ਕੋਈ ਇੰਜਰੀ ਕੋਈ ਐਵੇਂ ਦਾ ਮੈਟਰ ਸਾਹਮਣੇ ਆਇਆ ਹੋਵੇ ਨਹੀਂ ਪੁਲਿਸ ਪਾਰਟੀ ਦੇ ਕੋਈ ਇੰਜਰੀ ਹੁਣ ਅੱਗੇ ਸਰ ਕੀ ਕਾਰਵਾਈ ਅਮਲ ਵਿੱਚ ਲੰdzi ਜਾਵੇਗੀ ਮੌਕੇ ਤੇ ਅੱਗੇ ਆਪਾਂ ਚੈੱਕ ਕਰਾਂਗੇ ਕਿ ਇਹ ਤਿੰਨ ਵਾਰਦਾਤਾਂ ਦੇ ਇਲਾਵਾ ਹੋ ਸਕਦਾ ਇਹਨੇ ਹੋਰ ਵੀ ਵਾਰਦਾਤਾਂ ਕੀਤੀਆਂ ਹੋਣ ਤੇ ਜਿਸ ਜਿਸ ਵਾਰਦਾਤਾਂ ਨਾਲੇ ਨੂੰ ਆਪਾਂ ਲਿੰਕ ਕਰ ਪਾਵਾਂਗੇ ਉਹਦੇ ਵਿੱਚ ਆਪਾਂ ਇਹਨੂੰ ਸਦਾ ਦਿਲਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਇਸ ਨੂੰ ਡੀਐਸਪੀ ਲਵਕੇਸ਼ ਜੀ ਜਿਹਨੇ ਦੱਸਿਆ ਕਿ ਜਿਹੜਾ ਮੁਲਜ਼ਮ ਹੈ ਉਹ ਗੈਂਗਸਟਰ ਜਿਹੜਾ ਵਿਦੇਸ਼ ਵਿੱਚ ਬੈਠਾ ਹੈ ਪਰ ਅਬ ਦਾਸੂਵਾਲ ਉਹਦੇ ਕਹਿਣੇ ਉੱਪਰ ਇਹ ਫਰੋਕੀਆਂ ਮੰਗਨ ਦਾ ਲਗਾਤਾਰ سلسلہ ਚੱਲ ਰਿਹਾ ਸੀ ਔਰ ਇਸ ਦੌਰਾਨ ਜਿਹੜੀ ਪੁਲਿਸ ਆ ਉਸ ਨੂੰ ਕਾਰਵਾਈ ਕਰਦੇ ਆ ਉਸ ਨੂੰ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ ਜਿਸ ਦੌਰਾਨ ਜਿਹੜਾ ਇਹ ਮੁਲਜ਼ਮ ਹੈ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਇਹਦੇ ਗੋਲੀ ਲੱਗਨ ਨਾਲ ਜ਼ਖਮੀ ਹੋ ਗਿਆ ਸੀ ਜਿਸ ਨੂੰ ਮੌਕੇ ਤੇ ਹਸਪਤਾਲ ਵਿਖੇ ਇਲਾਜ ਲਈ ਭੇਜ ਦਿੱਤਾ ਗਿਆ ਹੁਣ ਵੇਖਣਾ ਹੈ ਕਿ ਆਉਣ ਵਾਲੇ ਸਮੇ ਆਨ ਹੋਰ ਕਿਹੜੇ ਨਵੇਂ ਖੁਲਾਸੇ ਸਾਹਮਣੇ ਹੁੰਦੇ ਹਨ ਗਮਨ ਚਾਵਲਾ ਜਗਮਨੀ ਟੀਵੀ ਤਰਨਤਾਰਨ ਬੀਜੀਪੀ ਪੰਜਾਬ ਵੱਲੋਂ ਜਿੱਥੇ ਕਿ ਯੁੱਧ ਨਸ਼ੇ ਅਵਰੁੱਧ ਮੁਹਿੰਮ ਸ਼ੁਰੂ ਕੀਤੀ ਗਈ ਹੈ ਇਸੇ ਤਰ੍ਹਾਂ ਤਹਿਤ ਇੱਕ ਗੈਂਗਸਟਰਾਂ ਅਤੇ ਮਾੜੇ ਅਨਸਰਾਂ ਖਿਲਾਫ ਲਗਾਤਾਰ ਮੁਹਿੰਮ ਜਾਰੀ ਹੈ ਔਰ ਜਿਹੜੇ ਕਿ ਲਗਾਤਾਰ ਐਨਕਾਊਂਟਰ ਹੋਣ ਦੇ ਮਾਮਲੇ ਸਾਹਮਣੇ ਆ ਰਹੇ ਨੇ ਇਸੇ ਤਰ੍ਹਾਂ ਦਾ ਇੱਕ ਹੋਰ ਮਾਮਲਾ ਪੱਟੀ ਦੇ ਨਜ਼ਦੀਕ ਸਾਹਮਣੇ ਵਿਖਣ ਨੂੰ ਮਿਲਿਆ ਹੈ ਇਸ ਦੌਰਾਨ ਮੌਕੇ ਤੇ ਜਿਹੜੇ ਮੌਜੂਦ ਡੀਐਸਪੀ ਲਵਕੇਸ਼ ਜੀ ਆ ਉਹਨਾਂ ਨਾਲ ਗੱਲ ਕਰਾਂਗੇ ਕਿ ਜਿਹੜਾ ਐਨਕਾਊਂਟਰ ਹੋਇਆ ਉਹ ਕਿਸ ਤਰ੍ਹਾਂ ਹੋਇਆ ਔਰ ਇਸ ਵਿੱਚ ਕਿਹੜਾ ਮਲਜ਼ਮ ਲੜਿੰਦਾ ਸੀ ਕਿੰਨੇ ਸਮੇਂ ਤੋਂ ਲੜਿੰਦਾ ਸੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਪਿਛਲੇ ਦਿ ਐਡਵੋਕੇਟ ਦੇ ਘਰ ਦੇ ਬਾਅਦ ਜਿਹੜੀ ਗੋਲੀਆਂ ਚਲੀਆਂ ਅਤੇ ਦੋ ਤਿੰਨ ਦਿਨ ਪਹਿਲੇ ਜਿਹੜੀ ਸੇਮ ਕਬੀਰ ਸਕੂਲ ਦੇ ਬਾਹਰ ਫਾਇਰਿੰਗ ਹੋਈ ਹੈ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹਨਾਂ ਵਿੱਚ ਜਿਹੜਾ ਦੋਸ਼ੀ ਹੈਗਾ ਉਹ ਸਰਾਲਾ ਮੰਡਾ ਤੋਂ ਪੱਟੀ ਦੀ ਤਰਫ ਆ ਰਿਹਾ ਹੈ ਇਸ ਇਸ ਇਨਫੋਰਮੇਸ਼ਨ ਦੇ ਆਧਾਰ ਤੇ ਆਪਾਂ ਇੱਥੋਂ ਦਾ ਨਾਕਾ ਜਦੋਂ ਅਲਰਟ ਕੀਤਾ ਤੇ ਇਸੇ ਨਾਕਾ ਦੇਖਦੇ ਹੀ ਤਾਬਰਤੋਰ ਫਾਇਰਿੰਗ ਕਰਨੀ ਸ਼ੁਰੂ ਕਰਤੀ ਪੁਲਿਸ ਪਾਰਟੀ ਨੇ ਸੈਲਫ ਡਿਫੈਂਸ ਵਿੱਚ ਪੰਜਾਬ ਪੁਲਿਸ ਨੇ ਵੀ ਗੋਲੀਆਂ ਚਲਾਈਆਂ ਜਿਨ੍ਹਾਂ ਵਿੱਚੋਂ ਇੱਕ ਗੋਲੀ ਇਸ ਦੀ ਲਾਤੀ ਲੱਗੀ ਹੈ ਤੇ ਇਹਦੇ ਇੰਜਰਡ ਹੋ ਜਾਣ ਤੋਂ ਬਾਅਦ ਆਪਾਂ ਇਹਨੂੰ ਸਿਵਲ ਹਸਪਤਾਲ ਪੱਟੀ ਕੇਚ ਦਿੱ ਇਦੇ ਕੋਲੋ ਇਦੀ ਪਛਾਣ ਹੋਈ ਹੈ ਹਰਿੰਦਰ ਨਾਦਾ ਇਹ ਵਿਅਕਤੀ ਹੈਗਾ ਤੇ ਇਹਦੇ ਕੋਲ ਇੱਕ ਪਿਸਤਲ ਬਰਾਮਦ ਹੋਇਆ। ਸਰ ਕਿਹਦੇ ਕਹਿਣੇ ਦੇ ਉੱਤੇ ਕੀ ਕੰਮ ਕਰਦਾ ਸੀ ਫਰੋਤੀਆਂ ਦਾ ਸਿਲਸਿਲਾ ਚਲਾ ਰਿਹਾ ਸੀ ਆ ਔਰ ਕਿੰਨੇ ਸਮੇਂ ਤੋਂ ਇਹ ਇਸ ਕੰਮ ਵਿੱਚ ਲੱਗਾ ਹੋਇਆ ਸੀਗਾ। ਦੇਖੋ ਇਹ ਪ੍ਰਭ ਦਾਸੋਵਾਲ ਗੈਂਗਸਟਰ ਇਹ ਉਸਦੇ ਗੈਂਗ ਲਈ ਕੰਮ ਕਰਦਾ ਸੀ। ਤੇ ਵਾਰਦਾਤਾ ਜਿੱਦਾਂ ਕਿ ਤੁਹਾਨੂੰ ਪਤਾ ਹੈ ਪਿਛਲੇ 1-2 ਮਹੀਨੇ ਚ ਹੋਈਆਂ ਇਹ ਉਹਨਾਂ ਵਿੱਚ ਸਾਨੂੰ ਵਾਂਟਡ ਸੀ। ਤੇ ਪ੍ਰਭ ਦਾਸੋਵਾਲ ਜੋ ਕਿ ਐਕਸਟਰਸ਼ਨ ਜਾਂ ਫਰੋਤੀਆਂ ਵਾਲੀ ਕਾਲਸ ਕਰਦਾ ਹੈ। ਜਦੋਂ ਇਹ ਥ੍ਰੈਟ ਕਾਲ ਆਂਦੀ ਹੈ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਗੈਂਗ ਮੈਂਬਰ ਹੁੰਦੇ ਆ ਇਹ ਘਰਾਂ ਦੇ ਬਾਹਰ ਜਾਂ ਕਿਤੇ ਫਾਇਰਿੰਗ ਕਰਕੇ ਜਾਂਦੇ ਆ ਤਾਂ ਕਿ ਪਬਲਿਕ ਦੇ ਮਨ ਵਿੱਚ ਡਰ ਬੈਠ ਜਾਵੇ ਇਹ ਇਹਨਾਂ ਦਾ ਪਲਾਨ ਸੀ ਜਿਹੜਾ ਸਰ ਪਿਸਟਲ ਬਰਾਮਦ ਹੋਇਆ ਇੱਕ ਤੋਂ ਮੇਡ ਇਨ ਇੰਡੀਆ ਜਾਂ ਫੋਰੰਦਾਬਾ ਜਾਂ ਔਰ ਇਸਕੋ ਕੀ ਹੋਰ ਕੀ ਬਰਾਮਦ ਕਿਸਰੇ ਆ ਰਿਹਾ ਸੀ ਜਰੂਰ ਇਹਨੂੰ ਬਰਾਮਦ ਕੀਤਾ ਔਰ ਫਾਇਰਿੰਗ ਕਿੰਨੀ ਹੋਈ ਦੇ ਵਿੱਚ ਫਾਇਰਿੰਗ ਹ ਜੇ ਆਪਾਂ ਵੈਰੀਫਾਈ ਕਰ ਰਹੇ ਆ 3-4 ਗੋਲੀਆਂ ਚਲੋ ਆਪਾਂ ਅੰਦਾਜ਼ਾ ਕਹਿ ਸਕਦੇ ਆ ਕਿੰਨੇ ਕ ਚਲੀਆਂ ਹੋਣਗੀਆਂ ਬਾਕੀ ਆਪਾਂ ਚੈੱਕ ਕਰ ਰਿਆਂ ਤੇ ਇਹਦੇ ਕੋਲ ਪਿਸਤਲ ਜਿਹੜਾ ਬਰਾਮਦ ਆਇਆ ਹੋ ਇੰਡੀਅਨ ਮੀਡੀਆ ਕੋਈ ਪੁਲਿਸ ਪਾਰਟੀ ਦੇ ਕੋਈ ਫਾਇਰਿੰਗ ਦੌਰਾਨ ਕੋਈ ਇੰਜਰੀ ਕੋਈ ਐਵੇਂ ਰਗ ਮੈਟਰ ਸਾਹਮਣੇ ਆਇਆ ਹੋਵੇ ਨਹੀਂ ਪੁਲਿਸ ਪਾਰਟੀ ਦੇ ਕੋਈ ਇੰਜਰੀ ਨਹੀਂ ਹੁਣ ਅੱਗੇ ਸਰ ਕੀ ਕਾਰਵਾਈ ਅਮਲ ਵਿੱਚ ਲੰਡੀ ਜਾਏਗੀ ਮੌਕੇ ਤੇ ਅੱਗੇ ਆਪਾਂ ਚੈੱਕ ਕਰਾਂਗੇ ਕਿ ਇਹ ਤਿੰਨ ਵਾਰਦਾਤਾਂ ਦੇ ਇਲਾਵਾ ਹੋ ਸਕਦਾ ਇਹਨੇ ਹੋਰ ਵੀ ਵਾਰਦਾਤਾਂ ਕੀਤੀਆਂ ਹੋਣ ਤੇ ਜਿਸ ਜਿਸ ਵਾਰਦਾਤ ਨਾਲ ਇਹਨੂੰ ਆਪਾਂ ਲਿੰਕ ਕਰ ਪਾਵਾਂਗੇ ਉਹਦੇ ਵਿੱਚ ਆਪਾਂ ਇਹਨੂੰ ਸਜ਼ਾ ਦਿਲਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਇਸਨ ਡੀਐਸਪੀ ਲੁਕੇਸ਼ ਜੀ ਜਿਹਨੇ ਦੱਸਿਆ ਹੈ ਕਿ ਜਿਹੜਾ ਮੁਲਜ਼ਮ ਹੈ ਉਹ ਗੈਂਗਸਟਰ ਜਿਹੜਾ ਵਿਦੇਸ਼ ਵਿੱਚ ਬੈਠਾ ਹੈ ਪ੍ਰਭ ਦਾਸੂਵਾਲ ਉਹਦੇ ਕਹਿਣੇ ਉਪਰ ਇਹ ਫਰੋਕੀਆਂ ਮੰਗਨ ਦਾ ਲਗਾਤਾਰ سلسلہ ਕੰਮ ਚਲਾ ਰਿਹਾ ਸੀ ਔਰ ਇਸ ਦੌਰਾਨ ਜਿਹੜੀ ਪੁਲਿਸ ਆ ਉਸ ਨੂੰ ਕਾਰਵਾਈ ਕਰਦੇ ਆ ਉਸ ਨੂੰ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ ਜਿਸ ਦੌਰਾਨ ਜਿਹੜਾ ਇਹ ਮੁਲਜ਼ਮ ਹੈ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਉਹਦੇ ਗੋਲੀ ਲੱਗਣ ਨਾਲ ਜ਼ਖਮੀ ਹੋ ਗਿਆ ਸੀ ਜਿਸ ਨੂੰ ਮੌਕੇ ਤੇ ਹਸਪਤਾਲ ਵਿਖੇ ਇਲਾਜ ਲਈ ਭਰਤੀ ਕਰਵਾ ਦਿੱਤਾ ਗਿਆ ਹੁਣ ਵੇਖਣਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਇਸ ਦੀ ਤਫਤੀਸ਼ ਦੌਰਾਨ ਪੁੱਛਗਿੱਛ ਦੌਰਾਨ ਹੋਰ ਕਿਹੜੇ ਨਵੇਂ ਖੁਲਾਸੇ ਸਾਹਮ ਨਿਜੀ ਪੰਜਾਬ ਵੱਲੋਂ ਜਿੱਥੇ ਕੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ ਹੈ اسی ਤਰ੍ਹਾਂ ਤਹਿਤ ਇੱਕ ਗੈਂਗਸਟਰਾਂ ਅਤੇ ਮਾੜੇ ਅਨਸਰਾਂ ਖਿਲਾਫ ਲਗਾਤਾਰ ਮੁਹਿੰਮ ਜਾਰੀ ਹੈ ਔਰ ਜਿਹੜੇ ਕੀ ਲਗਾਤਾਰ ਐਨਕਾਊਂਟਰ ਹੋਣ ਦੇ ਮਾਮਲੇ ਸਾਹਮਣੇ ਆ ਰਹੇ ਨੇ اسی ਤਰ੍ਹਾਂ ਦਾ ਇੱਕ ਹੋਰ ਮਾਮਲਾ ਪੱਟੀ ਦੇ ਨਜ਼ਦੀਕ ਸਾਹਮਣੇ ਵੇਖਣ ਨੂੰ ਮਿਲਿਆ ਹੈ ਇਸ ਦੌਰਾਨ ਮੌਕੇ ਤੇ ਜਿਹੜੇ ਮੌਜੂਦ ਡੀਐਸਪੀ ਲੁਕੇਸ਼ ਜੀ ਹੈ ਉਹਨਾਂ ਨਾਲ ਗੱਲ ਕਰਾਂਗੇ ਕਿ ਜਿਹੜਾ ਐਨਕਾਊਂਟਰ ਹੋਇਆ ਉਹ ਕਿਸ ਤਰ੍ਹਾਂ ਹੋਇਆ ਔਰ ਇਸ ਵਿੱਚ ਕਿਹੜਾ ਮਲਜ਼ਮ ਲੜਿੰਦਾ ਸੀ ਕਿੰਨੇ ਸਮੇਂ ਤੋਂ ਲੜਿੰਦਾ ਸੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਪਿਛਲੇ ਦਿਨਾਂ 'ਚ ਐਡਵੋਕੇਟ ਦੇ ਘਰ ਦੇ ਬਾਅਦ ਜਿਹੜੀ ਗੋਲੀਆਂ ਚਲੀਆਂ ਅਤੇ 2-3 ਦਿਨ ਪਹਿਲੇ ਜਿਹੜੀ ਸੇਨ ਕਬੀਰ ਸਕੂਲ ਦੇ ਬਾਹਰ ਫਾਇਰਿੰਗ ਹੋਈ ਹੈ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹਨਾਂ ਵਿੱਚ ਜਿਹੜਾ ਦੋਸ਼ੀ ਹੈਗਾ ਉਹ ਸਰਾਲਾ ਮੰਡਾ ਤੋਂ ਪੱਟੀ ਦੀ ਤਰਫ ਆ ਰਿਹਾ ਹੈ ਇਸ ਇਸ ਇਨਫੋਰਮੇਸ਼ਨ ਦੇ ਆਧਾਰ ਤੇ ਆਪਾਂ ਇੱਥੋਂ ਦਾ ਨਾਕਾ ਜਦੋਂ ਅਲਰਟ ਕੀਤਾ ਤੇ ਇਸਨੇ ਨਾਕਾ ਦੇਖਦੇ ਹੀ ਤਾਬਰਤੋਰ ਫਾਇਰਿੰਗ ਕਰਨੀ ਸ਼ੁਰੂ ਕਰਤੀ ਪੁਲਿਸ ਪਾਰਟੀ ਨੇ ਸੈਲਫ ਡਿਫੈਂਸ ਵਿੱਚ ਪੰਜਾਬ ਪੁਲਿਸ ਨੇ ਵੀ ਗੋਲੀਆਂ ਚਲਾਈਆਂ ਜਿਨ੍ਹਾਂ ਵਿੱਚੋਂ ਇੱਕ ਗੋਲੀ ਇਸ ਦੀ ਲਾਤੀ ਲੱਗੀ ਹੈ ਤੇ ਇਹਦੇ ਇੰਜਰਡ ਹੋ ਜਾਣ ਤੋਂ ਬਾਅਦ ਆਪਾਂ ਇਹਨੂੰ ਸਿਵਲ ਹਸਪਤਲ ਪੱਟੀ ਕੇਚ ਦਿੱਤਾ ਇਦੇ ਕੋਲੋ ਇਹੀ ਪਛਾਣ ਹੋਈ ਹੈ ਹਰਿੰਦਰ ਨਾਦਾ ਇਹ ਵਿਅਕਤੀ ਹੈਗਾ ਤੇ ਇਹਦੇ ਕੋਲ ਇੱਕ ਪਿਸਤਲ ਬਰਾਮਦ ਹੋਇਆ। ਸਰ ਕਿਹਦੇ ਕਹਿਣੇ ਦੇ ਉੱਤੇ ਕੀ ਕੰਮ ਕਰਦਾ ਸੀ ਫਰੋਤੀਆਂ ਦਾ ਸਿਲਸਿਲਾ ਕਰਨ ਚਲਾ ਰਿਹਾ ਸੀ ਆ ਔਰ ਕਿੰਨੇ ਸਮੇਂ ਤੋਂ ਇਹ ਇਸ ਕੰਮ ਵਿੱਚ ਲੱਗਾ ਹੋਇਆ ਸੀ? ਦੇਖੋ ਇਹ ਪ੍ਰਭ ਦਾਸੋਵਾਲ ਗੈਂਗਸਟਰ ਇਹ ਉਸਦੇ ਗੈਂਗ ਲਈ ਕੰਮ ਕਰਦਾ ਸੀ। ਤੇ ਵਾਰਦਾਤਾਂ ਜਿੱਦਾਂ ਕਿ ਤੁਹਾਨੂੰ ਪਤਾ ਪਿਛਲੇ 1-2 ਮਹੀਨੇ ਚ ਹੋਈਆਂ ਇਹ ਉਹਨਾਂ ਵਿੱਚ ਸਾਨੂੰ ਵਾਂਟਿਡ ਸੀ। ਤੇ ਪ੍ਰਭ ਦਾਸੋਵਾਲ ਜੋ ਕਿ ਐਕਸਟਰਸ਼ਨ ਜਾਂ ਫਰੋਤੀਆਂ ਲਈ ਕਾਲਸ ਕਰਦਾ ਹੈ। ਜਦੋਂ ਇਹ ਥ੍ਰੈਟ ਕਾਲ ਆਂਦੀ ਹੈ ਉਸ ਤੋਂ ਬਾਅਦ ਇਨਾਂ ਦੇ ਜਿਹੜੇ ਗੈਂਗ ਮੈਂਬਰ ਹੁੰਦੇ ਆ ਇਹ ਘਰਾਂ ਦੇ ਬਾਹਰ ਜਾਂ ਕਿਤੇ ਫਾਇਰਿੰਗ ਕਰਕੇ ਜਾਂਦੇ ਆ ਤਾਂ ਕਿ ਪਬਲਿਕ ਦੇ ਮਨ ਵਿੱਚ ਡਰ ਬੈਠ ਜਾਵੇ ਇਹ ਇਹਨਾਂ ਦਾ ਪਲਾਨ ਸੀ ਜਿਹੜਾ ਸਰ ਪਿਸਟਲ ਬਰਾਮਦ ਹੋਇਆ ਇੱਕ ਤੋਂ ਮੇਡ ਇਨ ਇੰਡੀਆ ਜਾਂ ਫੋਰੰਦਾਬਾ ਜਾਂ ਔਰ ਇਸ ਕੋ ਕੀ ਹੋਰ ਕੀ ਬਰਾਮਦ ਕਿਸ ਤਰੀਏ ਆ ਰਿਹਾ ਸੀ ਜਰੂਰ ਇਹਨੂੰ ਬਰਾਮਦ ਕੀਤਾ ਔਰ ਫਾਇਰਿੰਗ ਕਿੰਨੀ ਹੋਈ ਦੇ ਵਿੱਚ ਫਾਇਰਿੰਗ ਹ ਜੇ ਆਪਾਂ ਵੈਰੀਫਾਈ ਕਰ ਰਹੇ ਹਾਂ 3-4 ਗੋਲੀਆਂ ਚਲੋ ਆਪਾਂ ਅੰਦਾਜ਼ਾ ਕਹਿ ਸਕਦੇ ਹਾਂ ਕਿ ਕਿੰਨੇ ਕ ਚਲੀਆਂ ਹੋਣਗੀਆਂ ਬਾਕੀ ਆਪਾਂ ਚੈੱਕ ਕਰ ਰਿਹਾ ਤੇ ਇਹਦੇ ਕੋਲ ਪਿਸਤਲ ਜਿਹੜਾ ਬਰਾਮਦ ਹੋਇਆ ਹੈ ਉਹ ਇੰਡੀਅਨ ਮੀਡੀਆ ਕੋਈ ਪੁਲਿਸ ਪਾਰਟੀ ਦੇ ਕੋਈ ਫਾਇਰਿੰਗ ਦੌਰਾਨ ਕੋਈ ਇੰਜਰੀ ਕੋਈ ਐਵੇਂ ਦਾ ਮੈਟਰ ਸਾਹਮਣੇ ਆਇਆ ਹੋਵੇ ਨਹੀਂ ਪੁਲਿਸ ਪਾਰਟੀ ਦੇ ਕੋਈ ਇੰਜਰੀ ਨਹੀਂ ਹੁਣ ਅੱਗੇ ਸਰ ਕੀ ਕਾਰਵਾਈ ਅਮਲ ਵਿੱਚ ਲੱਦੀ ਜਾਵੇਗੀ ਮੌਕੇ ਤੇ ਅੱਗੇ ਆਪਾਂ ਚੈੱਕ ਕਰਾਂਗੇ ਕਿ ਇਹ ਤਿੰਨ ਵਾਰਦਾਤਾਂ ਦੇ ਇਲਾਵਾ ਹੋ ਸਕਦਾ ਇਹਨੇ ਹੋਰ ਵੀ ਵਾਰਦਾਤਾਂ ਕੀਤੀਆਂ ਹੋਣ ਤੇ ਜਿਸ ਜਿਸ ਵਾਰਦਾਤਾਂ ਨਾਲ ਨੂੰ ਆਪਾਂ ਲਿੰਕ ਕਰ ਪਾਵਾਂਗੇ ਉਹਦੇ ਵਿੱਚ ਆਪਾਂ ਇਹਨੂੰ ਸਦਾ ਦਿਲਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਇਸ ਨੂੰ ਡੀਐਸਪੀ ਲੁਕੇਸ਼ ਜੀ ਜਿਹਨੇ ਦੱਸਿਆ ਕਿ ਜਿਹੜਾ ਮੁਲਜ਼ਮ ਹੈ ਉਹ ਗੈਂਗਸਟਰ ਜਿਹੜਾ ਵਿਦੇਸ਼ ਵਿੱਚ ਬੈਠਾ ਹੈ ਪ੍ਰਭ ਦਾਸੂਵਾਲ ਉਹਦੇ ਕਹਿਣੇ ਉਪਰ ਇਹ ਫਰੋਕੀਆਂ ਮੰਗਨ ਦਾ ਲਗਾਤਾਰ ਸਿਸਟਮ ਚਲਾ ਰਿਹਾ ਸੀ ਔਰ ਇਸ ਦੌਰਾਨ ਜਿਹੜੀ ਪੁਲਿਸ ਆ ਉਸ ਨੂੰ ਕਾਰਵਾਈ ਕਰਦੇ ਆ ਉਸ ਨੂੰ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ ਜਿਸ ਦੌਰਾਨ ਜਿਹੜਾ ਇਹ ਮੁਲਜ਼ਮ ਹੈ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਇਹਦੇ ਗੋਲੀ ਲੱਗਣ ਨਾਲ ਜ਼ਖਮੀ ਹੋ ਗਿਆ ਸੀ ਜਿਸ ਨੂੰ ਮੌਕੇ ਤੇ ਹਸਪਤਾਲ ਵਿਖੇ ਇਲਾਜ ਲਈ ਭਰਤੀ ਕਰਵਾ ਦਿੱਤਾ ਗਿਆ ਹੁਣ ਦੇਖਣਾ ਹੈ ਕਿ ਆਉਣ ਵਾਲੇ ਅਨ ਹੋਰ ਕਿਹੜੇ ਨਵੇਂ ਖੁਲਾਸੇ ਸਾਹਮਣੇ ਹੁੰਦੇ ਹਨ ਰਮਨ ਚਾਵਲਾ ਜਗਮਨੀ ਟੀਵੀ ਤਰਨਤਾਰਨ ਬੀ.ਐੱਮ.ਪੀ ਪੰਜਾਬ ਵੱਲੋਂ ਜਿੱਥੇ ਕੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ ਹੈ ਇਸੇ ਤਰ੍ਹਾਂ ਤਹਿਤ ਇੱਕ ਗੈਂਗਸਟਰਾਂ ਅਤੇ ਮਾੜੇ ਅਨਸਰਾਂ ਖਿਲਾਫ ਲਗਾਤਾਰ ਮੁਹਿੰਮ ਜਾਰੀ ਹੈ ਔਰ ਜਿਹੜੇ ਕੀ ਲਗਾਤਾਰ ਅਨਕਾਊਂਟਰ ਹੋਣ ਦੇ ਮਾਮਲੇ ਸਾਹਮਣੇ ਆ ਰਹੇ ਨੇ ਇਸੇ ਤਰ੍ਹਾਂ ਦਾ ਇੱਕ ਹੋਰ ਮਾਮਲਾ ਪੱਟੀ ਦੇ ਨਜ਼ਦੀਕ ਸਾਹਮਣੇ ਵੇਖਣ ਨੂੰ ਮਿਲਿਆ ਹੈ ਇਸ ਦੌਰਾਨ ਮੌਕੇ ਤੇ ਜਿਹੜੇ ਮੌਜੂਦ ਡੀ.ਐਸ.ਪੀ ਲਵਕੇਸ਼ ਜੀ ਹੈ ਉਹਨਾਂ ਨਾਲ ਗੱਲ ਕਰਾਂਗੇ ਕਿ ਜਿਹੜਾ ਅਨਕਾਊਂਟਰ ਹੋਇਆ ਉਹ ਕਿਸ ਤਰ੍ਹਾਂ ਹੋਇਆ ਔਰ ਇਸ ਵਿੱਚ ਕਿਹੜਾ ਮਲਜ਼ਮ ਲੜਿੰਦਾ ਸੀ ਕਿੰਨੇ ਸਮੇਂ ਤੋਂ ਲੜਿੰਦਾ ਸੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਐਡਵੋਕੇਟ ਦੇ ਘਰ ਦੇ ਬਾਅਦ ਜਿਹੜੀ ਗੋਲੀਆਂ ਚੱਲੀਆਂ ਅਤੇ ਦੋ ਤਿੰਨ ਦਿਨ ਪਹਿਲੇ ਜਿਹੜੀ ਸੇਨ ਕਬੀਰ ਸਕੂਲ ਦੇ ਬਾਹਰ ਫਾਇਰਿੰਗ ਹੋਈ ਹੈ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹਨਾਂ ਵਿੱਚ ਜਿਹੜਾ ਦੋਸ਼ੀ ਹੈਗਾ ਉਹ ਸਰਾਲਾ ਮੰਡਾ ਤੋਂ ਪੱਟੀ ਦੀ ਤਰਫ ਆ ਰਿਹਾ ਹੈ ਇਸ ਇਸ ਇਨਫੋਰਮੇਸ਼ਨ ਦੇ ਆਧਾਰ ਤੇ ਆਪਾਂ ਇੱਥੋਂ ਦਾ ਨਾਕਾ ਜਦੋਂ ਅਲਰਟ ਕੀਤਾ ਤੇ ਇਸਨੇ ਨਾਕਾ ਦੇਖਦੇ ਹੀ ਤਾਬਰਤੋਰ ਫਾਇਰਿੰਗ ਕਰਨੀ ਸ਼ੁਰੂ ਕਰਤੀ ਪੁਲਿਸ ਪਾਰਟੀ ਨੇ ਸੈਲਫ ਡਿਫੈਂਸ ਵਿੱਚ ਪੰਜਾਬ ਪੁਲਿਸ ਨੇ ਵੀ ਗੋਲੀਆਂ ਚਲਾਈਆਂ ਜਿਨ੍ਹਾਂ ਵਿੱਚੋਂ ਇੱਕ ਗੋਲੀ ਇਸ ਦੀ ਲਾਤੇ ਲੱਗੀ ਹੈ ਤੇ ਇਹਦੇ ਇੰਜਰਡ ਹੋ ਜਾਣ ਤੋਂ ਬਾਅਦ ਆਪਾਂ ਇਹਨੂੰ ਸਿਵਲ ਹਸਪਤਲ ਪੱਟੀ ਪੇਚ ਇਦੇ ਕੋਲੋ ਇਹੀ ਪਛਾਣ ਹੋਈ ਹੈ ਹਰਿੰਦਰ ਨਾਦਾ ਇਹ ਵਿਅਕਤੀ ਹੈਗਾ ਤੇ ਇਹਦੇ ਕੋਲ ਇੱਕ ਪਿਸਤਲ ਬਰਾਮਦ ਹੋਇਆ ਸਰ ਕਿਹਦੇ ਕਹਿਣੇ ਦੇ ਉੱਤੇ ਕੀ ਕੰਮ ਕਰਦਾ ਸੀ ਫਰੋਤੀਆਂ ਦਾ ਸਿਲਸਲਾ ਕਰਨ ਚਲਾ ਰਿਹਾ ਸੀ ਆ ਔਰ ਕਿੰਨੇ ਸਮੇਂ ਤੋਂ ਇਹ ਇਸ ਕੰਮ ਵਿੱਚ ਲੱਗਾ ਹੋਇਆ ਸੀ ਹੈ ਦੇਖੋ ਇਹ ਪ੍ਰਭ ਦਾਸੋਵਾਲ ਗੈਂਗਸਟਰ ਇਹ ਉਸਦੇ ਗੈਂਗ ਲਈ ਕੰਮ ਕਰਦਾ ਸੀ ਤੇ ਵਾਰਦਾਤਾ ਜਿੱਦਾਂ ਕਿ ਤੁਹਾਨੂੰ ਪਤਾ ਹੈ ਪਿਛਲੇ 1-2 ਮਹੀਨੇ ਚ ਹੋਈਆਂ ਇਹ ਉਹਨਾਂ ਵਿੱਚ ਸਾਨੂੰ ਵਾਂਟਡ ਸੀ ਤੇ ਪ੍ਰਭ ਦਾਸੋਵਾਲ ਜੋ ਕਿ ਐਕਸਟਰਸ਼ਨ ਜਾਂ ਫਰੋਤੀਆਂ ਵਾਲੀ ਕਾਲਸ ਕਰਦਾ ਹੈ ਜਦੋਂ ਇਹ ਥ੍ਰੈਟ ਕਾਲ ਆਂਦੀ ਹੈ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਗੈਂਗ ਮੈਂਬਰ ਹੁੰਦੇ ਆ ਇਹ ਘਰਾਂ ਦੇ ਬਾਹਰ ਜਾਂ ਕਿਤੇ ਫਾਇਰਿੰਗ ਕਰਕੇ ਜਾਂਦੇ ਆ ਤਾਂ ਕਿ ਪਬਲਿਕ ਦੇ ਮਨ ਵਿੱਚ ਡਰ ਬੈਠ ਜਾਵੇ ਇਹ ਇਹਨਾਂ ਦਾ ਪਲਾਨ ਸੀ ਜਿਹੜਾ ਸਰ ਪਿਸਤਲ ਬਰਾਮਦ ਹੋਇਆ ਇੱਕ ਤੋਂ ਮੇਡ ਇਨ ਇੰਡੀਆ ਜਾਂ ਫੋਰੰਦਾਬਾ ਜਾਂ ਔਰ ਇਸਕੋ ਕੀ ਹੋਰ ਕੀ ਬਰਾਮਦ ਕਿਸ ਤਰੀਕੇ ਆ ਰਿਹਾ ਸੀ ਜੁਰੇ ਨੂੰ ਬਰਾਮਦ ਕੀਤਾ ਔਰ ਫਾਇਰਿੰਗ ਕਿੰਨੀ ਹੋਈ ਦੇ ਵਿੱਚ ਫਾਇਰਿੰਗ ਹ ਜੇ ਆਪਾਂ ਵੈਰੀਫਾਈ ਕਰ ਰਹੇ ਆ ਤਿੰਨ ਚਾਰ ਗੋਲੀਆਂ ਚਲੋ ਆਪਾਂ ਅੰਦਾਜ਼ਾ ਕਹਿ ਸਕਦੇ ਆ ਕਿੰਨੇ ਕ ਚਲੀਆਂ ਹੋਣਗੀਆਂ ਬਾਕੀ ਆਪਾਂ ਚੈੱਕ ਕਰ ਰਿਹਾ ਤੇ ਇਹਦੇ ਕੋਲ ਪਿਸਤਲ ਜਿਹੜਾ ਬਰਾਮਦ ਆਇਆ ਇੰਡੀਅਨ ਮੀਡੀਆ ਕੋਈ ਪੁਲਿਸ ਪਾਰਟੀ ਦੇ ਕੋਈ ਫਾਇਰਿੰਗ ਦੌਰਾਨ ਕੋਈ ਇੰਜਰੀ ਕੋਈ ਐਵੇਂ ਦਾ ਮੈਟਰ ਸਾਹਮਣੇ ਆਇਆ ਹੋਵੇ ਨਹੀਂ ਪੁਲਿਸ ਪਾਰਟੀ ਦੇ ਕੋਈ ਇੰਜਰੀ ਹੁਣ ਅੱਗੇ ਸਰ ਕੀ ਕਾਰਵਾਈ ਅਮਲ ਵਿੱਚ ਲੰdzi ਜਾਵੇਗੀ ਮੌਕੇ ਤੇ ਅੱਗੇ ਆਪਾਂ ਚੈੱਕ ਕਰਾਂਗੇ ਕਿ ਇਹ ਤਿੰਨ ਵਾਰਦਾਤਾਂ ਦੇ ਇਲਾਵਾ ਹੋ ਸਕਦਾ ਇਹਨੇ ਹੋਰ ਵੀ ਵਾਰਦਾਤਾਂ ਕੀਤੀਆਂ ਹੋਣ ਤੇ ਜਿਸ ਜਿਸ ਵਾਰਦਾਤਾਂ ਨਾਲੇ ਨੂੰ ਆਪਾਂ ਲਿੰਕ ਕਰ ਪਾਵਾਂਗੇ ਉਹਦੇ ਵਿੱਚ ਆਪਾਂ ਇਹਨੂੰ ਸਦਾ ਦਿਲਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਇਸ ਨੂੰ ਡੀਐਸਪੀ ਲਵਕੇਸ਼ ਜੀ ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਮਲਜ਼ਮ ਹੈ ਉਹ ਗੈਂਗਸਟਰ ਜਿਹੜਾ ਵਿਦੇਸ਼ ਵਿੱਚ ਬੈਠਾ ਹੈ ਪਰ ਅਬ ਦਾਸੂਵਾਲ ਉਹਦੇ ਕਹਿਣੇ ਉੱਪਰ ਇਹ ਫਰੋਕੀਆਂ ਮੰਗਨ ਦਾ ਲਗਾਤਾਰ ਸਿਸਰਾਂ ਕਰ ਚਲਾ ਰਿਹਾ ਸੀ ਔਰ ਇਸ ਦੌਰਾਨ ਜਿਹੜੀ ਪੁਲਿਸ ਆ ਉਸ ਨੂੰ ਕਾਰਵਾਈ ਕਰਦੇ ਆ ਉਸ ਨੂੰ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ ਜਿਸ ਦੌਰਾਨ ਜਿਹੜਾ ਇਹ ਮਲਜ਼ਮ ਹੈ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਇਹਦੇ ਗੋਲੀ ਲੱਗਣ ਨਾਲ ਜ਼ਖਮੀ ਹੋ ਗਿਆ ਸੀ ਜਿਸ ਨੂੰ ਮੌਕੇ ਤੇ ਹਸਪਤਾਲ ਵਿਖੇ ਇਲਾਜ ਲਈ ਭੇਜ ਦਿੱਤਾ ਗਿਆ ਹੁਣ ਦੇਖਣਾ ਹੈ ਕਿ ਆ ਨਾਂ ਹੋਰ ਕਿਹੜੇ ਨਵੇਂ ਖੁਲਾਸੇ ਸਾਹਮਣੇ ਹੁੰਦੇ ਹਨ ਰਮਨ ਚਾਵਲਾ ਜਗਬੀਨ ਟੀਵੀ ਤਰਨਤਾਰਨ ਬੀਜੀਪੀ ਪੰਜਾਬ ਵੱਲੋਂ ਜਿੱਥੇ ਕੀ ਯੁੱਧ ਨਸ਼ਾ ਅਰੋਧ ਮਹਿੰਮ ਸ਼ੁਰੂ ਕੀਤੀ ਗਈ ਹੈ ਇਸੇ ਤਰ੍ਹਾਂ ਤਹਿਤ ਇੱਕ ਗੈਂਗਸਟਰਾਂ ਅਤੇ ਮਾੜੇ ਅਨਸਰਾਂ ਖਿਲਾਫ ਲਗਾਤਾਰ ਮਹਿੰਮ ਜਾਰੀ ਹੈ ਔਰ ਜਿਹੜੇ ਕੀ ਲਗਾਤਾਰ ਐਨਕਾਊਂਟਰ ਹੋਉਂਦੇ ਮਾਮਲੇ ਸਾਹਮਣੇ ਆ ਰਹੇ ਨੇ ਇਸੇ ਤਰ੍ਹਾਂ ਦਾ ਇੱਕ ਹੋਰ ਮਾਮਲਾ ਪੱਟੀ ਦੇ ਨਜ਼ਦੀਕ ਸਾਹਮਣੇ ਵਿਖਣ ਨੂੰ ਮਿਲਿਆ ਹੈ ਇਸ ਦੌਰਾਨ ਮੌਕੇ ਤੇ ਜਿਹੜੇ ਮੌਜੂਦ ਡੀਐਸਪੀ ਲਵਕੇਸ਼ ਜੀ ਆ ਉਹਨਾਂ ਨਾਲ ਗੱਲ ਕਰਾਂਗੇ ਕਿ ਜਿਹੜਾ ਐਨਕਾਊਂਟਰ ਹੋਇਆ ਉਹ ਕਿਸ ਤਰ੍ਹਾਂ ਹੋਇਆ ਔਰ ਇਸ ਵਿੱਚ ਕਿਹੜਾ ਮਲਜ਼ਮ ਲੜਿੰਦਾ ਸੀ ਕਿੰਨੇ ਸਮੇਂ ਤੋਂ ਲੜਿੰਦਾ ਸੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਪਿਛਲੇ ਦਿ ਐਡਵੋਕੇਟ ਦੇ ਘਰ ਦੇ ਬਾਅਦ ਜਿਹੜੀ ਗੋਲੀਆਂ ਚੱਲੀਆਂ ਅਤੇ ਦੋ ਤਿੰਨ ਦਿਨ ਪਹਿਲੇ ਜਿਹੜੀ ਸੇਨ ਕਬੀਰ ਸਕੂਲ ਦੇ ਬਾਹਰ ਫਾਇਰਿੰਗ ਹੋਈ ਹੈ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹਨਾਂ ਵਿੱਚ ਜਿਹੜਾ ਦੋਸ਼ੀ ਹੈਗਾ ਉਹ ਸਰਾਲਾ ਮੰਡਾ ਤੋਂ ਪੱਟੀ ਦੀ ਤਰਫ ਆ ਰਿਹਾ ਹੈ ਇਸ ਇਸ ਇਨਫੋਰਮੇਸ਼ਨ ਦੇ ਆਧਾਰ ਤੇ ਆਪਾਂ ਇੱਥੋਂ ਦਾ ਨਾਕਾ ਜਦੋਂ ਅਲਰਟ ਕੀਤਾ ਤੇ ਇਸਨੇ ਨਾਕਾ ਦੇਖਦੇ ਹੀ ਤਾਬਰਤੋਰ ਫਾਇਰਿੰਗ ਕਰਨੀ ਸ਼ੁਰੂ ਕਰਤੀ ਪੁਲਿਸ ਪਾਰਟੀ ਨੇ ਸੈਲਫ ਡਿਫੈਂਸ ਵਿੱਚ ਪੰਜਾਬ ਪੁਲਿਸ ਨੇ ਵੀ ਗੋਲੀਆਂ ਚਲਾਈਆਂ ਜਿਨ੍ਹਾਂ ਵਿੱਚੋਂ ਇੱਕ ਗੋਲੀ ਇਸ ਦੀ ਲਾਤੇ ਲੱਗੀ ਹੈ ਤੇ ਇਹਦੇ ਇੰਜਰਡ ਹੋ ਜਾਣ ਤੋਂ ਬਾਅਦ ਆਪਾਂ ਇਹਨੂੰ ਸਿਵਲ ਹਸਪਤਾਲ ਪੱਟੀ ਕੈਚ ਇਦੇ ਕੋਲੋ ਇਦੀ ਪਛਾਣ ਹੋਈ ਹੈ ਹਰਿੰਦਰ ਨਾਦਾ ਇਹ ਵਿਅਕਤੀ ਹੈਗਾ ਤੇ ਇਹਦੇ ਕੋਲ ਇੱਕ ਪਿਸਤਲ ਬਰਾਮਦ ਹੋਇਆ। ਸਰ ਕਿਹਦੇ ਕਹਿਣੇ ਦੇ ਉੱਤੇ ਕੀ ਕੰਮ ਕਰਦਾ ਸੀ ਫਰੋਤੀਆਂ ਦਾ ਸਿਲਸਿਲਾ ਚਲਾ ਰਿਹਾ ਸੀ ਆ ਔਰ ਕਿੰਨੇ ਸਮੇਂ ਤੋਂ ਇਹ ਇਸ ਕੰਮ ਵਿੱਚ ਲੱਗਾ ਹੋਇਆ ਸੀਗਾ। ਦੇਖੋ ਇਹ ਪ੍ਰਭ ਦਾਸੋਵਾਲ ਗੈਂਗਸਟਰ ਇਹ ਉਸਦੇ ਗੈਂਗ ਲਈ ਕੰਮ ਕਰਦਾ ਸੀ। ਤੇ ਵਾਰਦਾਤਾ ਜਿੱਦਾਂ ਕਿ ਤੁਹਾਨੂੰ ਪਤਾ ਹੈ ਪਿਛਲੇ 1-2 ਮਹੀਨੇ ਚ ਹੋਈਆਂ ਇਹ ਉਹਨਾਂ ਵਿੱਚ ਸਾਨੂੰ ਵਾਂਟਡ ਸੀ। ਤੇ ਪ੍ਰਭ ਦਾਸੋਵਾਲ ਜੋ ਕਿ ਐਕਸਟਰਸ਼ਨ ਜਾਂ ਫਰੋਤੀਆਂ ਵਾਲੀ ਕਾਲਸ ਕਰਦਾ ਹੈ। ਜਦੋਂ ਇਹ ਥ੍ਰੈਟ ਕਾਲ ਆਂਦੀ ਹੈ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਗੈਂਗ ਮੈਂਬਰ ਹੁੰਦੇ ਆ ਇਹ ਘਰਾਂ ਦੇ ਬਾਹਰ ਜਾਂ ਕਿਤੇ ਫਾਇਰਿੰਗ ਕਰਕੇ ਜਾਂਦੇ ਆ ਤਾਂ ਕਿ ਪਬਲਿਕ ਦੇ ਮਨ ਵਿੱਚ ਡਰ ਬੈਠ ਜਾਵੇ ਇਹ ਇਹਨਾਂ ਦਾ ਪਲਾਨ ਸੀ ਜਿਹੜਾ ਸਰ ਪਿਸਟਲ ਬ੍ਰਾਹਮਤ ਹੋਇਆ ਇੱਕ ਤੋਂ ਮੇਡ ਇਨ ਇੰਡੀਆ ਜਾਂ ਫੋਰਾਂਦਾਬਾ ਜਾਂ ਔਰ ਇਸਕੋ ਕੀ ਹੋਰ ਕੀ ਬ੍ਰਾਹਮਤ ਕਿਸਰੇ ਆ ਰਿਹਾ ਸੀ ਜਰੂਰ ਇਹਨੂੰ ਬ੍ਰਾਹਮਤ ਕੀਤਾ ਔਰ ਫਾਇਰਿੰਗ ਕਿੰਨੀ ਹੋਈ ਦੇ ਵਿੱਚ ਫਾਇਰਿੰਗ ਹ ਜੇ ਆਪਾਂ ਵੈਰੀਫਾਈ ਕਰ ਰਹੇ ਆ 3-4 ਗੋਲੀਆਂ ਚਲੋ ਆਪਾਂ ਅੰਦਾਜ਼ਾ ਕਹਿ ਸਕਦੇ ਆ ਕਿਨੇ ਕ ਚਲੀਆਂ ਹੋਣਗੀਆਂ ਬਾਕੀ ਆਪਾਂ ਚੈੱਕ ਕਰ ਰਿਹਾ ਤੇ ਇਹਦੇ ਕੋਲ ਪਿਸਤਲ ਜਿਹੜਾ ਬਰਾਮਦ ਆਇਆ ਹੋ ਇੰਡੀਅਨ ਮੀਡੀਆ ਕੋਈ ਪੁਲਿਸ ਪਾਰਟੀ ਦੇ ਕੋਈ ਫਾਇਰਿੰਗ ਦੌਰਾਨ ਕੋਈ ਇੰਜਰੀ ਕੋਈ ਐਵੇਂ ਦਾ ਮੈਟਰ ਸਾਹਮਣੇ ਆਇਆ ਹੋ ਨਹੀਂ ਪੁਲਿਸ ਪਾਰਟੀ ਦੇ ਕੋਈ ਇੰਜਰੀ ਹੁਣ ਅੱਗੇ ਸਰ ਕੀ ਕਾਰਵਾਈ ਗੈਮਲ ਵਿੱਚ ਲੰਦੀ ਜਾਵੇਗੀ ਮੌਕੇ ਤੇ ਅੱਗੇ ਆਪਾਂ ਚੈੱਕ ਕਰਾਂਗੇ ਕਿ ਇਹ ਤਿੰਨ ਵਾਰਦਾਤਾਂ ਦੇ ਇਲਾਵਾ ਹੋ ਸਕਦਾ ਇਹਨੇ ਹੋਰ ਵੀ ਵਾਰਦਾਤਾਂ ਕੀਤੀਆਂ ਹੋਣ ਤੇ ਜਿਸ ਜਿਸ ਵਾਰਦਾਤਾਂ ਨਾਲੇ ਨੂੰ ਆਪਾਂ ਲਿੰਕ ਕਰ ਪਾਵਾਂਗੇ ਉਹਦੇ ਵਿੱਚ ਆਪਾਂ ਇਹਨੂੰ ਸਦਾ ਦਿਲਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਇਸਨੂੰ ਡੀਐਸਪੀ ਲਵਕੇਸ਼ ਜੀ ਜਿਹਨੇ ਦੱਸਿਆ ਹੈ ਕਿ ਜਿਹੜਾ ਮਲਜ਼ਮ ਹੈ ਉਹ ਗੈਂਗਸਟਰ ਜਿਹੜਾ ਵਿਦੇਸ਼ ਵਿੱਚ ਬੈਠਾ ਹੈ ਪ੍ਰਭ ਦਾਸੂ ਵਾਲ ਉਹਦੇ ਕਹਿਣੇ ਉੱਪਰ ਇਹ ਫਰੋਕੀਆਂ ਮੰਗਨ ਦਾ ਲਗਾਤਾਰ سلسلہ ਕਰ ਚਲਾ ਰਿਹਾ ਸੀ ਔਰ ਇਸ ਦੌਰਾਨ ਜਿਹੜੀ ਪੁਲਿਸ ਆ ਉਸ ਨੂੰ ਕਾਰਵਾਈ ਕਰਦੇ ਆ ਉਸ ਨੂੰ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ ਜਿਸ ਦੌਰਾਨ ਜਿਹੜਾ ਇਹ ਮਲਜ਼ਮ ਹੈ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਇਹਦੇ ਗੋਲੀ ਲੱਗਨ ਦਾ ਜ਼ਖਮੀ ਹੋ ਗਿਆ ਸੀ ਜਿਸ ਨੂੰ ਮੌਕੇ ਤੇ ਹਸਪਤਾਲ ਵਿਖੇ ਇਲਾਜ ਲਈ ਭੇਜਤੀ ਕਰਵਾ ਦਿੱਤਾ ਗਿਆ ਹੁਣ ਵੇਖਣਾ ਹੈ ਕਿ ਆਉਣ ਵਾਲ ਰਨ 4 ਕਿਹੜੇ ਨਵੇਂ ਖਲਾਸੇ ਸਾਹਮਣੇ ਹੁੰਦੇ ਹਨ ਗਮਨ ਚਾਵਲਾ ਜਗਮਨੀ ਟੀਵੀ ਤਰੰਤ ਬੀਜੀਪੀ ਪੰਜਾਬ ਵੱਲੋਂ ਜਿੱਥੇ ਕੀ ਯੁੱਧ ਨਸ਼ੇ ਅਵਰुद्ध ਮੁਹਿੰਮ ਸ਼ੁਰੂ ਕੀਤੀ ਗਈ ਹੈ ਇਸੇ ਤਰ੍ਹਾਂ ਤਹਿਤ ਇੱਕ ਗੈਂਗਸਟਰਾਂ ਅਤੇ ਮਾੜੇ ਅਨਸਰਾਂ ਖਿਲਾਫ ਲਗਾਤਾਰ ਮੁਹਿੰਮ ਜਾਰੀ ਹੈ ਔਰ ਜਿਹੜੇ ਕੀ ਲਗਾਤਾਰ ਐਨਕਾਊਂਟਰ ਹੋਣ ਦੇ ਮਾਮਲੇ ਸਾਹਮਣੇ ਆ ਰਹੇ ਨੇ ਇਸੇ ਤਰ੍ਹਾਂ ਦਾ ਇੱਕ ਹੋਰ ਮਾਮਲਾ ਪੱਟੀ ਦੇ ਨਜ਼ਦੀਕ ਸਾਹਮਣੇ ਵੇਖਣ ਨੂੰ ਮਿਲਿਆ ਹੈ ਇਸ ਦੌਰਾਨ ਮੌਕੇ ਤੇ ਜਿਹੜੇ ਮੌਜੂਦ ਡੀਐਸਪੀ ਲਵਕੇਸ਼ ਜੀ ਆ ਉਹਨਾਂ ਨਾਲ ਗੱਲ ਕਰਾਂਗੇ ਕਿ ਜਿਹੜਾ ਐਨਕਾਊਂਟਰ ਹੋਇਆ ਉਹ ਕਿਸ ਤਰ੍ਹਾਂ ਹੋਇਆ ਔਰ ਇਸ ਵਿੱਚ ਕਿਹੜਾ ਮਲਜ਼ਮ ਲੜਿੰਦਾ ਸੀ ਕਿੰਨੇ ਸਮੇਂ ਤੋਂ ਲੜਿੰਦਾ ਸੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਪਿਛਲੇ ਦਿ ਐਡਵੋਕੇਟ ਦੇ ਘਰ ਦੇ ਬਾਅਦ ਜਿਹੜੀ ਗੋਲੀਆਂ ਚੱਲੀਆਂ ਅਤੇ 2-3 ਦਿਨ ਪਹਿਲੇ ਜਿਹੜੀ ਸੇਨ ਕਬੀਰ ਸਕੂਲ ਦੇ ਬਾਹਰ ਫਾਇਰਿੰਗ ਹੋਈ ਹੈ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹਨਾਂ ਵਿੱਚ ਜਿਹੜਾ ਦੋਸ਼ੀ ਹੈਗਾ ਉਹ ਸਰਾਲਾ ਮੰਡਾ ਤੋਂ ਪੱਟੀ ਦੀ ਤਰਫ ਆ ਰਿਹਾ ਹੈ ਇਸ ਇਸ ਇਨਫੋਰਮੇਸ਼ਨ ਦੇ ਆਧਾਰ ਤੇ ਆਪਾਂ ਇੱਥੋਂ ਦਾ ਨਾਕਾ ਜਦੋਂ ਅਲਰਟ ਕੀਤਾ ਤੇ ਇਸਨੇ ਨਾਕਾ ਦੇਖਦੇ ਹੀ ਤਾਬਰਤੋਰ ਫਾਇਰਿੰਗ ਕਰਨੀ ਸ਼ੁਰੂ ਕਰਤੀ ਪੁਲਿਸ ਪਾਰਟੀ ਨੇ ਸੈਲਫ ਡਿਫੈਂਸ ਵਿੱਚ ਪੰਜਾਬ ਪੁਲਿਸ ਨੇ ਵੀ ਗੋਲੀਆਂ ਚਲਾਈਆਂ ਜਿਨ੍ਹਾਂ ਵਿੱਚੋਂ ਇੱਕ ਗੋਲੀ ਇਸ ਦੀ ਲਾਤੀ ਲੱਗੀ ਹੈ ਤੇ ਇਹ ਦੇ ਇੰਜਰਡ ਹੋ ਜਾਣ ਤੋਂ ਬਾਅਦ ਆਪਾਂ ਇਹਨੂੰ ਸਿਵਲ ਹਸਪਤਾਲ ਪੱਟੀ ਕੇਚ ਦਿੱ ਇਦੇ ਕੋਲੋ ਇਹੀ ਪਛਾਣ ਹੋਈ ਹੈ ਹਰਿੰਦਰ ਨਾਦਾ ਇਹ ਵਿਅਕਤੀ ਹੈਗਾ ਤੇ ਇਹਦੇ ਕੋਲ ਇੱਕ ਪਿਸਤਲ ਬਰਾਮਦ ਹੋਇਆ। ਸਰ ਕਿਹਦੇ ਕਹਿਣੇ ਦੇ ਉੱਤੇ ਕੀ ਕੰਮ ਕਰਦਾ ਸੀ ਫਰੋਤੀਆਂ ਦਾ ਸਿਲਸਿਲਾ ਕਰਨ ਚਲਾ ਰਿਹਾ ਸੀ ਆ ਔਰ ਕਿੰਨੇ ਸਮੇਂ ਤੋਂ ਇਹ ਇਸ ਕੰਮ ਵਿੱਚ ਲੱਗਾ ਹੋਇਆ ਸੀਗਾ। ਦੇਖੋ ਇਹ ਪ੍ਰਭ ਦਾਸੋਵਾਲ ਗੈਂਗਸਟਰ ਇਹ ਉਸਦੇ ਗੈਂਗ ਲਈ ਕੰਮ ਕਰਦਾ ਸੀ। ਤੇ ਵਾਰਦਾਤਾਂ ਜਿੱਦਾਂ ਕਿ ਤੁਹਾਨੂੰ ਪਤਾ ਹੈ ਪਿਛਲੇ 1-2 ਮਹੀਨੇ ਚ ਹੋਈਆਂ ਇਹ ਉਹਨਾਂ ਵਿੱਚ ਸਾਨੂੰ ਵਾਂਟਿਡ ਸੀ। ਤੇ ਪ੍ਰਭ ਦਾਸੋਵਾਲ ਜੋ ਕਿ ਐਕਸਟਰਸ਼ਨ ਜਾਂ ਫਰੋਤੀਆਂ ਲਈ ਕਾਲਸ ਕਰਦਾ ਹੈ। ਜਦੋਂ ਇਹ ਥ੍ਰੈਟ ਕਾਲ ਆਂਦੀ ਹੈ ਉਸ ਤੋਂ ਬਾਅਦ ਇਨਾਂ ਦੇ ਜਿਹੜੇ ਗੈਂਗ ਮੈਂਬਰ ਹੁੰਦੇ ਆ ਇਹ ਘਰਾਂ ਦੇ ਬਾਹਰ ਜਾਂ ਕਿਤੇ ਫਾਇਰਿੰਗ ਕਰਕੇ ਜਾਂਦੇ ਆ ਤਾਂ ਕਿ ਪਬਲਿਕ ਦੇ ਮਨ ਵਿੱਚ ਡਰ ਬੈਠ ਜਾਵੇ ਇਹ ਇਹਨਾਂ ਦਾ ਪਲਾਨ ਸੀ ਜਿਹੜਾ ਸਰ ਪਿਸਟਲ ਬਰਾਮਦ ਹੋਇਆ ਇੱਕ ਤੋਂ ਮੇਡ ਇਨ ਇੰਡੀਆ ਜਾਂ ਫੋਰੰਦਾਬਾ ਜਾਂ ਔਰ ਇਸ ਕੋ ਕੀ ਹੋਰ ਕੀ ਬਰਾਮਦ ਕਿਸ ਤਰੀਏ ਆ ਰਿਹਾ ਸੀ ਜਿਹੜੇ ਨੂੰ ਬਰਾਮਦ ਕੀਤਾ ਔਰ ਫਾਇਰਿੰਗ ਕਿੰਨੀ ਹੋਈ ਦੇ ਵਿੱਚ ਫਾਇਰਿੰਗ ਹ ਜੇ ਆਪਾਂ ਵੈਰੀਫਾਈ ਕਰ ਰਹੇ ਆ 3-4 ਗੋਲੀਆਂ ਚਲੋ ਆਪਾਂ ਅੰਦਾਜ਼ਾ ਕਹਿ ਸਕਦੇ ਆ ਕਿ ਕਿੰਨੇ ਕ ਚਲੀਆਂ ਹੋਣਗੀਆਂ ਬਾਕੀ ਆਪਾਂ ਚੈੱਕ ਕਰ ਰਿਹਾ ਤੇ ਇਹਦੇ ਕੋਲ ਪਿਸਤਲ ਜਿਹੜਾ ਬਰਾਮਦ ਹੋਇਆ ਇੰਡੀਅਨ মিডিਆ ਕੋਈ ਪੁਲਿਸ ਪਾਰਟੀ ਦੇ ਕੋਈ ਫਾਇਰਿੰਗ ਦੌਰਾਨ ਕੋਈ ਇੰਜਰੀ ਕੋਈ ਐਵੇਂ ਦਾ ਮੈਟਰ ਸਾਹਮਣੇ ਆਇਆ ਹੋਵੇ ਨਹੀਂ ਪੁਲਿਸ ਪਾਰਟੀ ਦੇ ਕੋਈ ਇੰਜਰੀ ਨਹੀਂ ਹੁਣ ਅੱਗੇ ਸਰ ਕੀ ਕਾਰਵਾਈ ਅਮਲ ਵਿੱਚ ਲੰdzi ਜਾਵੇਗੀ ਮੌਕੇ ਤੇ ਅੱਗੇ ਆਪਾਂ ਚੈੱਕ ਕਰਾਂਗੇ ਕਿ ਇਹ ਤਿੰਨ ਵਾਰ ਦਾ ਤਾਂ ਇਹਦੇ ਇਲਾਵਾ ਹੋ ਸਕਦਾ ਇਹਨੇ ਹੋਰ ਵੀ ਵਾਰਦਾਤਾ ਕਿੱਤੀ ਹੋਣ ਤੇ ਜਿਸ ਜਿਸ ਵਾਰਦਾਤਾ ਨਾਲੇ ਨੂੰ ਆਪਾਂ ਲਿੰਕ ਕਰ ਪਾਵਾਂਗੇ ਉਹਦੇ ਵਿੱਚ ਆਪਾਂ ਇਹਨੂੰ ਸਦਾ ਦਿਲਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਇਸਨ ਡੀਐਸਪੀ ਲੁਕੇਸ਼ ਜੀ ਜਿਹਨੇ ਦੱਸਿਆ ਕਿ ਜਿਹੜਾ ਮੁਲਜ਼ਮ ਹੈ ਉਹ ਗੈਂਗਸਟਰ ਜਿਹੜਾ ਵਿਦੇਸ਼ ਵਿੱਚ ਬੈਠਾ ਹੈ ਪ੍ਰਭ ਦਾਸੂਵਾਲ ਉਹਦੇ ਕਹਿਣੇ ਉਪਰ ਇਹ ਫਰੋਕੀਆਂ ਮੰਗਨ ਦਾ ਲਗਾਤਾਰ سلسلہ ਚੱਲ ਰਿਹਾ ਸੀ ਔਰ ਇਸ ਦੌਰਾਨ ਜਿਹੜੀ ਪੁਲਿਸ ਆ ਉਸ ਨੂੰ ਕਾਰਵਾਈ ਕਰਦਿਆਂ ਉਸ ਨੂੰ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ ਜਿਸ ਦੌਰਾਨ ਜਿਹੜਾ ਇਹ ਮੁਲਜ਼ਮ ਹੈ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਇਹਦੇ ਗੋਲੀ ਲੱਗਨ ਨਾਲ ਜ਼ਖਮੀ ਹੋ ਗਿਆ ਸੀ ਜਿਸ ਨੂੰ ਮੌਕੇ ਤੇ ਹਸਪਤਾਲ ਵਿਖੇ ਇਲਾਜ ਲਈ ਭਰਤੀ ਕਰਵਾ ਦਿੱਤਾ ਗਿਆ ਹੁਣ ਵੇਖਣਾ ਹੈ ਕਿ ਆਉਣ ਵਾਲੇ ਸਮੇ ਨਾਨਾ ਹੋਰ ਕਿਹੜੇ ਨਵੇਂ ਖਲਾਸੇ ਸਾਹਮਣੇ ਹੁੰਦੇ ਹਨ ਰਮਨ ਚਾਵਲਾ ਜਗਮਨੀ ਟੀਵੀਤਰੰਤਰ ਜੀ ਵੀ ਪੰਜਾਬ ਵੱਲੋਂ ਜਿੱਥੇ ਕੀ ਯੁੱਧ ਨਸ਼ਾ ਅਰੁਰਧ ਮੁਹਿੰਮ ਸ਼ੁਰੂ ਕੀਤੀ ਗਈ ਹੈ ਇਸੇ ਤਰ੍ਹਾਂ ਤਹਿਤ ਇੱਕ ਗੈਂਗਸਟਰਾਂ ਅਤੇ ਮਾੜੇ ਅਨਸਰਾਂ ਖਿਲਾਫ ਲਗਾਤਾਰ ਮੁਹਿੰਮ ਜਾਰੀ ਹੈ ਔਰ ਜਿਹੜੇ ਕੀ ਲਗਾਤਾਰ ਐਨਕਾਊਂਟਰ ਹੋਣ ਦੇ ਮਾਮਲੇ ਸਾਹਮਣੇ ਆ ਰਹੇ ਨੇ ਇਸੇ ਤਰ੍ਹਾਂ ਦਾ ਇੱਕ ਹੋਰ ਮਾਮਲਾ ਪੱਟੀ ਦੇ ਨਜ਼ਦੀਕ ਸਾਹਮਣੇ ਵੇਖਣ ਨੂੰ ਮਿਲਿਆ ਹੈ ਇਸ ਦੌਰਾਨ ਮੌਕੇ ਤੇ ਜਿਹੜੇ ਮੌਜੂਦ ਡੀਐਸਪੀ ਲਵਕੇਸ਼ ਜੀ ਆ ਉਹਨਾਂ ਨਾਲ ਗੱਲ ਕਰਾਂਗੇ ਕਿ ਜਿਹੜਾ ਐਨਕਾਊਂਟਰ ਹੋਇਆ ਉਹ ਕਿਸ ਤਰ੍ਹਾਂ ਹੋਇਆ ਔਰ ਇਸ ਵਿੱਚ ਕਿਹੜਾ ਮਲਜ਼ਮ ਲੜਿੰਦਾ ਸੀ ਕਿੰਨੇ ਸਮੇਂ ਤੋਂ ਲੜਿੰਦਾ ਸੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਪਿਛਲੇ ਦਿਨਾਂ ਚ ਐਡਵੋਕੇਟ ਦੇ ਘਰ ਦੇ ਬਾਅਦ ਜਿਹੜੀ ਗੋਲੀਆਂ ਚੱਲੀਆਂ ਅਤੇ ਦੋ ਤਿੰਨ ਦਿਨ ਪਹਿਲੇ ਜਿਹੜੀ ਸੇਨ ਕਬੀਰ ਸਕੂਲ ਦੇ ਬਾਹਰ ਫਾਇਰਿੰਗ ਹੋਈ ਹੈ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹਨਾਂ ਵਿੱਚ ਜਿਹੜਾ ਦੋਸ਼ੀ ਹੈਗਾ ਉਹ ਸਰਾਲਾ ਮੰਡਾ ਤੋਂ ਪੱਟੀ ਦੀ ਤਰਫ ਆ ਰਿਹਾ ਹੈ ਇਸ ਇਸ ਇਨਫੋਰਮੇਸ਼ਨ ਦੇ ਆਧਾਰ ਤੇ ਆਪਾਂ ਇੱਥੋਂ ਦਾ ਨਾਕਾ ਜਦੋਂ ਅਲਰਟ ਕੀਤਾ ਤੇ ਇਸਨੇ ਨਾਕਾ ਦੇਖਦੇ ਹੀ ਤਾਬਰ ਤੋਰ ਫਾਇਰਿੰਗ ਕਰਨੀ ਸ਼ੁਰੂ ਕਰਤੀ ਪੁਲਿਸ ਪਾਰਟੀ ਨੇ ਸੈਲਫ ਡਿਫੈਂਸ ਵਿੱਚ ਪੰਜਾਬ ਪੁਲਿਸ ਨੇ ਵੀ ਗੋਲੀਆਂ ਚਲਾਈਆਂ ਜਿਨ੍ਹਾਂ ਵਿੱਚੋਂ ਇੱਕ ਗੋਲੀ ਇਸ ਦੀ ਲੱਤੇ ਲੱਗੀ ਹੈ ਤੇ ਇਹਦੇ ਇੰਜਰਡ ਹੋ ਜਾਣ ਤੋਂ ਬਾਅਦ ਆਪਾਂ ਇਹਨੂੰ ਸਿਵਲ ਹਸਪਤਲ ਪੱਟੀ ਕੈਰੀ ਇਦੇ ਕੋਲੋ ਇਦੀ ਪਛਾਣ ਹੋਈ ਹੈ ਹਰਿੰਦਰ ਨਾਦਾ ਇਹ ਵਿਅਕਤੀ ਹੈਗਾ ਤੇ ਇਹਦੇ ਕੋਲ ਇੱਕ ਪਿਸਟਲ ਬਰਾਮਦ ਹੋਇਆ। ਹਾਂ। ਸੋ ਇਹ ਕਿਹਦੇ ਕਹਿਣੇ ਦੇ ਉੱਤੇ ਕੀ ਕੰਮ ਕਰਦਾ ਸੀ ਫਰੋਤੀਆਂ ਦਾ ਸਿਲਸਿਲਾ ਚਲਾ ਰਿਹਾ ਸੀ ਆ ਔਰ ਕਿੰਨੇ ਸਮੇਂ ਤੋਂ ਇਹ ਇਸ ਕੰਮ ਵਿੱਚ ਲੱਗਾ ਹੋਇਆ ਸੀਗਾ। ਦੇਖੋ ਇਹ ਪ੍ਰਭ ਦਾਸੋਵਾਲ ਗੈਂਗਸਟਰ ਇਹ ਉਸਦੇ ਗੈਂਗ ਲਈ ਕੰਮ ਕਰਦਾ ਸੀ। ਹਾਂ। ਤੇ ਵਾਰਦਾਤਾ ਜਿੱਦਾਂ ਕਿ ਤੁਹਾਨੂੰ ਪਤਾ ਹੈ ਪਿਛਲੇ 1-2 ਮਹੀਨੇ ਚ ਹੋਈਆਂ ਇਹ ਉਹਨਾਂ ਵਿੱਚ ਸਾਨੂੰ ਵਾਂਟਿਡ ਸੀ। ਤੇ ਪ੍ਰਭ ਦਾਸੋਵਾਲ ਜੋ ਕਿ ਐਕਸਟਰਸ਼ਨ ਜਾਂ ਫਰੋਤੀਆਂ ਵਾਲੀ ਕਾਲਸ ਕਰਦਾ ਹੈ। ਹਾਂ। ਜਦੋਂ ਇਹ ਥ੍ਰੈਟ ਕਾਲ ਆਂਦੀ ਹੈ ਉਸ ਤੋਂ ਬਾਅਦ ਇਨਾਂ ਦੇ ਜਿਹੜੇ ਗੈਂਗ ਮੈਂਬਰ ਹੁੰਦੇ ਆ ਇਹ ਘਰਾਂ ਦੇ ਬਾਹਰ ਜਾਂ ਕਿਤੇ ਫਾਇਰਿੰਗ ਕਰਕੇ ਜਾਂਦੇ ਆ ਤਾਂ ਕਿ ਪਬਲਿਕ ਦੇ ਮਨ ਵਿੱਚ ਡਰ ਬੈਠ ਜਾਵੇ। ਇਹ ਇਹ ਇਹਨਾਂ ਦਾ ਪਲਾਨ ਸੀ। ਜਿਹੜਾ ਸਰ ਪਿਸਟਲ ਬਰਾਮਦ ਹੋਇਆ ਇੱਕ ਤੋਂ ਮੇਡ ਇਨ ਇੰਡੀਆ ਜਾਂ ਫੋਰੰਦਾਬਾ ਜਾਂ ਔਰ ਇਸ ਕੋ ਕੀ ਹੋਰ ਕੀ ਬਰਾਮਦ ਕਿਸ ਤਰੀਕੇ ਆ ਰਹੀ ਸੀ ਜੁਰੇ ਨੂੰ ਬਰਾਮਦ ਕੀਤਾ ਔਰ ਫਾਇਰਿੰਗ ਕਿੰਨੀ ਹੋਈ ਦੇ ਵਿੱਚ? ਫਾਇਰਿੰਗ ਹ ਜੇ ਆਪਾਂ ਵੈਰੀਫਾਈ ਕਰ ਰਹੇ ਆ ਤਿੰਨ ਚਾਰ ਗੋਲੀਆਂ ਚਲੋ ਆਪਾਂ ਅੰਦਾਜ਼ਾ ਕਹਿ ਸਕਦੇ ਆ ਕਿੰਨੇ ਕ ਚਲੀਆਂ ਹੋਣਗੀਆਂ। ਬਾਕੀ ਆਪਾਂ ਚੈੱਕ ਕਰ ਰਹੇ ਆ ਤੇ ਇਹਦੇ ਕੋਲ ਪਿਸਟਲ ਜਿਹੜਾ ਬਰਾਮਦ ਹੋਇਆ ਇੰਡੀਅਨ ਮੇਡ ਏ। ਕੋਈ ਪੁਲਿਸ ਪਾਰਟੀ ਦੇ ਕੋਈ ਫਾਇਰਿੰਗ ਦੌਰਾਨ ਕੋਈ ਇੰਜਰੀ ਕੋਈ ਐਵੇਂ ਰਿਕਾਰਡਰ ਸਾਹਮਣੇ ਆਇਆ ਹੋਵੇ ਨਹੀਂ ਪੁਲਿਸ ਪਾਰਟੀ ਦੇ ਕੋਈ ਇੰਜਰੀ ਹੁਣ ਅੱਗੇ ਸਰ ਕੀ ਕਾਰਵਾਈ ਕੀ ਅਮਲ ਵਿੱਚ ਲੰਡੀ ਜਾਵੇਗੀ ਮੌਕੇ ਤੇ ਅੱਗੇ ਆਪਾਂ ਚੈੱਕ ਕਰਾਂਗੇ ਕਿ ਇਹ ਤਿੰਨ ਵਾਰ ਦਾ ਤਾਂ ਇਹ ਦੇ ਇਲਾਵਾ ਹੋ ਸਕਦਾ ਇਹਨੇ ਹੋਰ ਵੀ ਵਾਰਦਾਤਾ ਕਿਤੇ ਹੋਣ ਤੇ ਜਿਸ ਜਿਸ ਵਾਰਦਾਤਾ ਨਾਲੇ ਨੂੰ ਆਪਾਂ ਲਿੰਕ ਕਰ ਪਾਵਾਂਗੇ ਉਹਦੇ ਵਿੱਚ ਆਪਾਂ ਇਹਨੂੰ ਸਜ਼ਾ ਦਿਲਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਇਸ ਨੂੰ ਡੀਐਸਪੀ ਲਵਕੇਸ਼ ਜੀ ਜਿਹਨੇ ਦੱਸਿਆ ਕਿ ਜਿਹੜਾ ਮਲਜ਼ਮ ਹੈ ਉਹ ਗੈਂਗਸਟਰ ਜਿਹੜਾ ਵਿਦੇਸ਼ ਵਿੱਚ ਬੈਠਾ ਹੈ ਪਰ ਅਬ ਦਾਸੂਵਾਲ ਉਹਦੇ ਕਹਿਣੇ ਉੱਪਰ ਇਹ ਫਰੋਕੀਆਂ ਮੰਗਨ ਦਾ ਲਗਾਤਾਰ سلسلہ ਕਰ ਚਲਾ ਰਿਹਾ ਸੀ ਔਰ ਇਸ ਦੌਰਾਨ ਜਿਹੜੀ ਪੁਲਿਸ ਆ ਉਸ ਨੂੰ ਕਾਰਵਾਈ ਕਰਦੇ ਆ ਉਸ ਨੂੰ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ ਜਿਸ ਦੌਰਾਨ ਜਿਹੜਾ ਇਹ ਮਲਜ਼ਮ ਹੈ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਇਹਦੇ ਗੋਲੀ ਲੱਗਨ ਨਾਲ ਜ਼ਖਮੀ ਹੋ ਗਿਆ ਸੀ ਜਿਸ ਨੂੰ ਮੌਕੇ ਤੇ ਹਸਪਤਾਲ ਵਿਖੇ ਇਲਾਜ ਲਈ ਭੇਜ ਦਿੱਤਾ ਗਿਆ ਹੁਣ ਵੇਖਣਾ ਹੈ ਕਿ ਆਉਣ ਵਾਲ ਨਨੋਰ ਕਿਹੜੇ ਨਵੇਂ ਖੁਲਾਸੇ ਸਾਹਮਣੇ ਹੁੰਦੇ ਹਨ ਗਮਨ ਚਾਵਲਾ ਜਗਮਨੀ ਟੀਵੀ ਤਰਨਤਾਰਨ ਜੀਪੀ ਪੰਜਾਬ ਵੱਲੋਂ ਜਿੱਥੇ ਕੀ ਯੁੱਧ ਨਸ਼ੇ ਅਰੋਧ ਮੁਹਿੰਮ ਸ਼ੁਰੂ ਕੀਤੀ ਗਈ ਹੈ ਇਸੇ ਤਰ੍ਹਾਂ ਤਹਿਤ ਇੱਕ ਗੈਂਗਸਟਰਾਂ ਅਤੇ ਮਾੜੇ ਅਨਸਰਾਂ ਖਿਲਾਫ ਲਗਾਤਾਰ ਮੁਹਿੰਮ ਜਾਰੀ ਹੈ ਔਰ ਜਿਹੜੇ ਕੀ ਲਗਾਤਾਰ ਐਨਕਾਊਂਟਰ ਹੋਣ ਦੇ ਮਾਮਲੇ ਸਾਹਮਣੇ ਆ ਰਹੇ ਨੇ ਇਸੇ ਤਰ੍ਹਾਂ ਦਾ ਇੱਕ ਹੋਰ ਮਾਮਲਾ ਪੱਟੀ ਦੇ ਨਜ਼ਦੀਕ ਸਾਹਮਣੇ ਵੇਖਣ ਨੂੰ ਮਿਲਿਆ ਹੈ ਇਸ ਦੌਰਾਨ ਮੌਕੇ ਤੇ ਜਿਹੜੇ ਮੌਜੂਦ ਡੀਐਸਪੀ ਲਵਕੇਸ਼ ਜੀ ਆ ਉਹਨਾਂ ਨਾਲ ਗੱਲ ਕਰਾਂਗੇ ਕਿ ਜਿਹੜਾ ਐਨਕਾਊਂਟਰ ਹੋਇਆ ਉਹ ਕਿਸ ਤਰ੍ਹਾਂ ਹੋਇਆ ਔਰ ਇਸ ਵਿੱਚ ਕਿਹੜਾ ਮਲਜ਼ਮ ਲੜਿੰਦਾ ਸੀ ਕਿੰਨੇ ਸਮੇਂ ਤੋਂ ਲੜਿੰਦਾ ਸੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਪਿਛਲੇ ਦਿਨਾਂ ਐਡਵੋਕੇਟ ਦੇ ਘਰ ਦੇ ਬਾਅਦ ਜਿਹੜੀ ਗੋਲੀਆਂ ਚਲੀਆਂ ਅਤੇ ਦੋ ਤਿੰਨ ਦਿਨ ਪਹਿਲੇ ਜਿਹੜੀ ਸੇਨ ਕਬੀਰ ਸਕੂਲ ਦੇ ਬਾਹਰ ਫਾਇਰਿੰਗ ਹੋਈ ਹੈ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹਨਾਂ ਵਿੱਚ ਜਿਹੜਾ ਦੋਸ਼ੀ ਹੈਗਾ ਉਹ ਸਰਾਲਾ ਮੰਡਾ ਤੋਂ ਪੱਟੀ ਦੀ ਤਰਫ ਆ ਰਿਹਾ ਹੈ ਇਸ ਇਸ ਇਨਫੋਰਮੇਸ਼ਨ ਦੇ ਆਧਾਰ ਤੇ ਆਪਾਂ ਇੱਥੋਂ ਦਾ ਨਾਕਾ ਜਦੋਂ ਅਲਰਟ ਕੀਤਾ ਤੇ ਇਸਨੇ ਨਾਕਾ ਦੇਖਦੇ ਹੀ ਤਾਬਰ ਤੋਰ ਫਾਇਰਿੰਗ ਕਰਨੀ ਸ਼ੁਰੂ ਕਰਤੀ ਪੁਲਿਸ ਪਾਰਟੀ ਨੇ ਸੈਲਫ ਡਿਫੈਂਸ ਵਿੱਚ ਪੰਜਾਬ ਪੁਲਿਸ ਨੇ ਵੀ ਗੋਲੀਆਂ ਚਲਾਈਆਂ ਜਿਨ੍ਹਾਂ ਵਿੱਚੋਂ ਇੱਕ ਗੋਲੀ ਇਸ ਦੀ ਲਾਤੇ ਲੱਗੀ ਹੈ ਤੇ ਇਹ ਦੇ ਇੰਜਰਡ ਹੋ ਜਾਣ ਤੋਂ ਬਾਅਦ ਆਪਾਂ ਇਹਨੂੰ ਸਿਵਲ ਹਸਪਤਾਲ ਪੱਟੀ ਕੈਚ ਦਿੱ ਇਦੇ ਕੋਲੋ ਇਦੀ ਪਛਾਣ ਹੋਈ ਹੈ ਹਰਿੰਦਰ ਨਾਦਾ ਇਹ ਵਿਅਕਤੀ ਹੈਗਾ ਤੇ ਇਹਦੇ ਕੋਲ ਇੱਕ ਪਿਸਤਲ ਬਰਾਮਦ ਹੋਇਆ। ਸਰ ਕਿਹਦੇ ਕਹਿਣੇ ਦੇ ਉੱਤੇ ਕੀ ਕੰਮ ਕਰਦਾ ਸੀ ਫਰੋਤੀਆਂ ਦਾ ਸਿਲਸਿਲਾ ਚਲਾ ਰਿਹਾ ਸੀ ਆ ਔਰ ਕਿੰਨੇ ਸਮੇਂ ਤੋਂ ਇਹ ਇਸ ਕੰਮ ਵਿੱਚ ਲੱਗਾ ਹੋਇਆ ਸੀਗਾ। ਦੇਖੋ ਇਹ ਪ੍ਰਭ ਦਾਸੋਵਾਲ ਗੈਂਗਸਟਰ ਇਹ ਉਸਦੇ ਗੈਂਗ ਲਈ ਕੰਮ ਕਰਦਾ ਸੀ। ਤੇ ਵਾਰਦਾਤਾ ਜਿੱਦਾਂ ਕਿ ਤੁਹਾਨੂੰ ਪਤਾ ਹੈ ਪਿਛਲੇ 1-2 ਮਹੀਨੇ ਚ ਹੋਈਆਂ ਇਹ ਉਹਨਾਂ ਵਿੱਚ ਸਾਨੂੰ ਵਾਂਟਿਡ ਸੀ। ਤੇ ਪ੍ਰਭ ਦਾਸੋਵਾਲ ਜੋ ਕਿ ਐਕਸਟਰਸ਼ਨ ਜਾਂ ਫਰੋਤੀਆਂ ਵਾਲੀ ਕਾਲਸ ਕਰਦਾ ਹੈ। ਜਦੋਂ ਇਹ ਥ੍ਰੈਟ ਕਾਲ ਆਂਦੀ ਹੈ ਉਸ ਤੋਂ ਬਾਅਦ ਇਨਾਂ ਦੇ ਜਿਹੜੇ ਗੈਂਗ ਮੈਂਬਰ ਹੁੰਦੇ ਆ ਇਹ ਘਰਾਂ ਦੇ ਬਾਹਰ ਜਾਂ ਕਿਤੇ ਫਾਇਰਿੰਗ ਕਰਕੇ ਜਾਂਦੇ ਆ ਤਾਂ ਕਿ ਪਬਲਿਕ ਦੇ ਮਨ ਵਿੱਚ ਡਰ ਬੈਠ ਜਾਵੇ ਇਹ ਇਹਨਾਂ ਦਾ ਪਲਾਨ ਸੀ ਜਿਹੜਾ ਸਰ ਪਿਸਟਲ ਬਰਾਮਦ ਹੋਇਆ ਇੱਕ ਤੋਂ ਮੇਡ ਇਨ ਇੰਡੀਆ ਜਾਂ ਫੋਰੰਦਾਬਾ ਜਾਂ ਔਰ ਇਸਕੋ ਕੀ ਹੋਰ ਕੀ ਬਰਾਮਦ ਕਿਸਰੇ ਆ ਰਿਹਾ ਸੀ ਜਰੂਰ ਇਹਨੂੰ ਬਰਾਮਦ ਕੀਤਾ ਔਰ ਫਾਇਰਿੰਗ ਕਿੰਨੀ ਹੋਈ ਦੇ ਵਿੱਚ ਫਾਇਰਿੰਗ ਹੋ ਜਾਵੇ ਵੈਰੀਫਾਈ ਕਰ ਰਹੇ ਆ ਤਿੰਨ ਚਾਰ ਗੋਲੀਆਂ ਚਲੋ ਆਪਾਂ ਅੰਦਾਜ਼ਾ ਕਹਿ ਸਕਦੇ ਆ ਕਿੰਨੇ ਕ ਚਲੀਆਂ ਹੋਣਗੀਆਂ ਬਾਕੀ ਆਪਾਂ ਚੈੱਕ ਕਰ ਰਹੇ ਆ ਤੇ ਇਹਦੇ ਕੋਲ ਪਿਸਤਲ ਜਿਹੜਾ ਬਰਾਮਦ ਆਇਆ ਹੈ ਉਹ ਇੰਡੀਅਨ ਮੀਡੀਆ ਕੋਈ ਪੁਲਿਸ ਪਾਰਟੀ ਦੇ ਕੋਈ ਫਾਇਰਿੰਗ ਦੌਰਾਨ ਕੋਈ ਇੰਜਰੀ ਕੋਈ ਐਵੇਂ ਦਾ ਕੋਈ ਮੈਟਰ ਸਾਹਮਣੇ ਆਇਆ ਹੋਵੇ ਨਹੀਂ ਪੁਲਿਸ ਪਾਰਟੀ ਦੇ ਕੋਈ ਇੰਜਰੀ ਨਹੀਂ ਹੁਣ ਅੱਗੇ ਸਰ ਕੀ ਕਾਰਵਾਈ ਗੈਮਲ ਵਿੱਚ ਲੰਦੀ ਜਾਵੇਗੀ ਮੌਕੇ ਤੇ ਅੱਗੇ ਆਪਾਂ ਚੈੱਕ ਕਰਾਂਗੇ ਕਿ ਇਹ ਤਿੰਨ ਵਾਰ ਦਾਤ ਦੇ ਇਲਾਵਾ ਹੋ ਸਕਦਾ ਇਹਨੇ ਹੋਰ ਵੀ ਵਾਰਦਾਤਾ ਕੀਤੀ ਹੋਣ ਤੇ ਜਿਸ ਜਿਸ ਵਾਰਦਾਤਾ ਨਾਲੇ ਨੂੰ ਆਪਾਂ ਲਿੰਕ ਕਰ ਪਾਵਾਂਗੇ ਉਹਦੇ ਵਿੱਚ ਆਪਾਂ ਇਹਨੂੰ ਸਦਾ ਦਿਲਾਂ ਦੀ ਪੂਰੀ ਕੋਸ਼ਿਸ਼ ਕਰਾਂਗੇ ਇਸ ਨੂੰ ਡੀਐਸਪੀ ਲੁਕੇਸ਼ ਜੀ ਜਿਹਨੇ ਦੱਸਿਆ ਹੈ ਕਿ ਜਿਹੜਾ ਮੁਲਜ਼ਮ ਹੈ ਉਹ ਗੈਂਗਸਟਰ ਜਿਹੜਾ ਵਿਦੇਸ਼ ਵਿੱਚ ਬੈਠਾ ਹੈ ਪ੍ਰਭ ਦਾਸੂਵਾਲ ਉਹਦੇ ਕਹਨੇ ਉਪਰ ਇਹ ਫਰੋਕੀਆਂ ਮੰਗਨ ਦਾ ਲਗਾਤਾਰ سلسلہ ਚੱਲ ਰਿਹਾ ਸੀ ਔਰ ਇਸ ਦੌਰਾਨ ਜਿਹੜੀ ਪੁਲਿਸ ਆ ਉਸ ਨੂੰ ਕਾਰਵਾਈ ਕਰਦੇ ਆ ਉਸ ਨੂੰ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ ਜਿਸ ਦੌਰਾਨ ਜਿਹੜਾ ਇਹ ਮੁਲਜ਼ਮ ਹੈ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਇਹਦੇ ਗੋਲੀ ਲੱਗਨ ਨਾਲ ਜ਼ਖਮੀ ਹੋ ਗਿਆ ਸੀ ਜਿਸ ਨੂੰ ਮੌਕੇ ਤੇ ਹਸਪਤਾਲ ਵਿਖੇ ਇਲਾਜ ਲਈ ਭਰਤੀ ਕਰਵਾ ਦਿੱਤਾ ਗਿਆ ਹੁਣ ਵੇਖਣਾ ਹੈ ਕਿ ਆਉਣ ਵਾਲੇ ਸਮੇ ਹੋਰ ਕਿਹੜੇ ਨਵੇਂ ਕਲਾਸੇ ਸਾਹਮਣੇ ਹੁੰਦੇ ਹਨ ਗਮਨ ਚਾਵਲਾ ਜਗਮਨੀ ਟੀਵੀ ਕਰੰਤਨ ਬੀਬੀ ਪੰਜਾਬ ਵੱਲੋਂ ਜਿੱਥੇ ਕੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ ਹੈ اسی ਤਰ੍ਹਾਂ ਤਹਿਤ ਇੱਕ ਗੈਂਗਸਟਰਾਂ ਅਤੇ ਮਾੜੇ ਅਨਸਰਾਂ ਖਿਲਾਫ ਲਗਾਤਾਰ ਮੁਹਿੰਮ ਜਾਰੀ ਹੈ ਔਰ ਜਿਹੜੇ ਕੀ ਲਗਾਤਾਰ ਅਨਕਾਊਂਟਰ ਹੋਣ ਦੇ ਮਾਮਲੇ ਸਾਹਮਣੇ ਆ ਰਹੇ ਨੇ اسی ਤਰ੍ਹਾਂ ਦਾ ਇੱਕ ਹੋਰ ਮਾਮਲਾ ਪੱਟੀ ਦੇ ਨਜ਼ਦੀਕ ਸਾਹਮਣੇ ਵੇਖਣ ਨੂੰ ਮਿਲਿਆ ਹੈ ਇਸ ਦੌਰਾਨ ਮੌਕੇ ਤੇ ਜਿਹੜੇ ਮੌਜੂਦ ਡੀਐਸਪੀ ਲੁਕੇਸ਼ ਜੀ ਹੈ ਉਹਨਾਂ ਨਾਲ ਗੱਲ ਕਰਾਂਗੇ ਕਿ ਜਿਹੜਾ ਅਨਕਾਊਂਟਰ ਹੋਇਆ ਉਹ ਕਿਸ ਤਰ੍ਹਾਂ ਹੋਇਆ ਔਰ ਇਸ ਵਿੱਚ ਕਿਹੜਾ ਮਲਜ਼ਮ ਲੜਿੰਦਾ ਸੀ ਕਿੰਨੇ ਸਮੇਂ ਤੋਂ ਲੜਿੰਦਾ ਸੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਪਿਛਲੇ ਦਿਨਾਂ ਚ ਐਡਵੋਕੇਟ ਦੇ ਘਰ ਦੇ ਬਾਅਦ ਜਿਹੜੀ ਗੋਲੀਆਂ ਚਲੀਆਂ ਅਤੇ 2-3 ਦਿਨ ਪਹਿਲੇ ਜਿਹੜੀ ਸੇਨ ਕਬੀਰ ਸਕੂਲ ਦੇ ਬਾਹਰ ਫਾਇਰਿੰਗ ਹੋਈ ਹੈ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹਨਾਂ ਵਿੱਚ ਜਿਹੜਾ ਦੋਸ਼ੀ ਹੈਗਾ ਉਹ ਸਰਾਲਾ ਮੰਡਾ ਤੋਂ ਪੱਟੀ ਦੀ ਤਰਫ ਆ ਰਿਹਾ ਹੈ ਇਸ ਇਸ ਇਨਫੋਰਮੇਸ਼ਨ ਦੇ ਆਧਾਰ ਤੇ ਆਪਾਂ ਇੱਥੋਂ ਦਾ ਨਾਕਾ ਜਦੋਂ ਅਲਰਟ ਕੀਤਾ ਤੇ ਇਸਨੇ ਨਾਕਾ ਦੇਖਦੇ ਹੀ ਤਾਬਰਤੋਰ ਫਾਇਰਿੰਗ ਕਰਨੀ ਸ਼ੁਰੂ ਕਰਤੀ ਪੁਲਿਸ ਪਾਰਟੀ ਨੇ ਸੈਲਫ ਡਿਫੈਂਸ ਵਿੱਚ ਪੰਜਾਬ ਪੁਲਿਸ ਨੇ ਵੀ ਗੋਲੀਆਂ ਚਲਾਈਆਂ ਜਿਨ੍ਹਾਂ ਵਿੱਚੋਂ ਇੱਕ ਗੋਲੀ ਇਸ ਦੀ ਲਾਤੀ ਲੱਗੀ ਹੈ ਤੇ ਇਹਦੇ ਇੰਜਰਡ ਹੋ ਜਾਣ ਤੋਂ ਬਾਅਦ ਆਪਾਂ ਇਹਨੂੰ ਸੇਵਲ ਹਸਪਤਾਲ ਪੱਟੀ ਕੇਚ ਦਿੱਤਾ ਇਦੇ ਕੋਲੋ ਇਦੀ ਪਛਾਣ ਹੋਈ ਹੈ ਹਰਿੰਦਰ ਨਾਦਾ ਇਹ ਵਿਅਕਤੀ ਹੈਗਾ ਤੇ ਇਹਦੇ ਕੋਲ ਇੱਕ ਪਿਸਤਲ ਬਰਾਮਦ ਹੋਇਆ ਸਰ ਕਿਹਦੇ ਕਹਿਣੇ ਦੇ ਉੱਤੇ ਕੀ ਕੰਮ ਕਰਦਾ ਸੀ ਫਰੋਤੀਆਂ ਦਾ ਸਿਲਸਿਲਾ ਕਰਨ ਚਲਾ ਰਿਹਾ ਸੀ ਆ ਔਰ ਕਿੰਨੇ ਸਮੇਂ ਤੋਂ ਇਹ ਇਸ ਕੰਮ ਵਿੱਚ ਲੱਗਾ ਹੋਇਆ ਸੀਗਾ ਦੇਖੋ ਇਹ ਪ੍ਰਭ